ਅੱਜ ਆਸ਼ੀਸ਼ਿਤ ਸਬਤ ਦਾ ਦਿਨ ਹੈ।
예, 오늘은 또 축복된 안식일 예배일입니다. 이 안식일을 또 맞이하면서 여러 가지 많은 또 생각을 가져보았습니다.
ਇਸ ਸਬਤ ਦੇ ਦਿਨ ਦਾ ਸਵਾਗਤ ਕਰਦੇ ਹੋਏ ਮੇਰੇ ਮਨ ਵਿੱਚ ਕਈ ਵਿਚਾਰ ਆ ਰਹੇ ਹਨ। ਇਸ ਸਬਤ ਦੇ ਦਿਨ ਦੁਆਰਾ ਪਰਮੇਸ਼ਵਰ ਆਪਣੀਆਂ ਸੰਤਾਨਾਂ ਨੂੰ ਸਵਰਗ ਦੇ ਰਾਜ ਦਾ ਕਿਹੋ ਜਿਹਾ ਰਸਤਾ ਦਿਖਾਉਣਗੇ?
하나님께서 오늘 이 안식일을 통해서 어떤 또 천국 갈 수 있는 그런 길을 우리 자녀들에게 또 지도해 주실까? 우리 자녀들을 하나님의 형상대로 만들고 또 빚어내시기 위해서 오늘은 또 어떤 형태로, 어떤 분야에서, 어떤 부분에서 우리 자녀들을 또 하나님께서 영적으로 다듬으실 것인가에 대한 여러 가지 그 많은 생각들이 안식일마다 가슴을 또 설레게 하는 부분이라 볼 수 있겠습니다.
ਹਰ ਸਬਤ ਦੇ ਦਿਨ ਤੇ ਮੈਂ ਇਸ ਬਾਰੇ ਸੋਚਦਾ ਹਾਂ ਕਿ ਪਰਮੇਸ਼ਵਰ ਆਪਣੀਆਂ ਸੰਤਾਨਾਂ ਨੂੰ ਕਿਵੇਂ ਸ਼ੁੱਧ ਕਰਨਗੇ, ਸਾਡੇ ਜੀਵਨ ਅਤੇ ਵਿਸ਼ਵਾਸ ਦੇ ਕਿਹੜੇ ਖੇਤਰਾਂ ਵਿੱਚ ਉਹ ਆਪਣੀਆਂ ਸੰਤਾਨਾਂ ਨੂੰ ਆਪਣੇ ਸਰੂਪ ਵਿੱਚ ਢਾਲਣ ਲਈ ਆਤਮਿਕ ਤੌਰ ਤੇ ਸ਼ੁੱਧ ਕਰਨਗੇ। ਇਹ ਮੇਰੇ ਦਿਲ ਨੂੰ ਅਜਿਹੇ ਉਤਸ਼ਾਹ ਨਾਲ ਭਰ ਦਿੰਦਾ ਹੈ।
예, 그래서 오늘 여러분과 더불어서 내 말을 들었더라면 이라는 주제의 말씀을 가지고 우리 하나님의 말씀을 들었더라면 과연 어떻게 되었을까?
ਇਸ ਲਈ ਅੱਜ ਮੈਂ ਇਸ ਸਿਰਲੇਖ ਨਾਲ ਉਪਦੇਸ਼ ਸਾਂਝਾ ਕਰਨਾ ਚਾਹਾਂਗਾ, ਜੇਕਰ ਤੁਸੀਂ ਮੇਰੀ ਸੁਣੀ ਹੁੰਦੀ। ਜੇਕਰ ਉਹਨਾਂ ਨੇ ਪਰਮੇਸ਼ਵਰ ਦਾ ਵਚਨ ਸਵੀਕਾਰ ਕੀਤਾ ਹੁੰਦਾ ਤਾਂ ਕੀ ਹੁੰਦਾ?
이 제목 자체가 주신 그 내용의 말씀과 같이 오늘날 하나님의 말씀을 제대로 알아듣지 못하고 제대로 실천하지 아니하고 실행하지 못해서 하나님의 형상으로 빚어지지 못하는 많은 영혼들이 있습니다.
ਅੱਜ ਦਾ ਸਿਰਲੇਖ ਦੱਸਦਾ ਹੈ ਕਿ ਕਈ ਆਤਮਾਵਾਨ ਹਨ ਜੋ ਪਰਮੇਸ਼ਵਰ ਦੇ ਸਰੂਪ ਵਿੱਚ ਢਲਣ ਵਿੱਚ ਅਸਫਲ ਰਹਿੰਦੀਆਂ ਹਨ ਕਿਉਂਕਿ ਉਹ ਪਰਮੇਸ਼ਵਰ ਦੇ ਵਚਨਾਂ ਨੂੰ ਨਹੀਂ ਸਮਝਦੀਆਂ ਅਤੇ ਉਹਨਾਂ ਦਾ ਅਭਿਆਸ ਨਹੀਂ ਕਰਦੀਆਂ ਹਨ।
도공이 도자기를 빚어내는 데 있어서 자기의 마음에 맞지 아니하고 자기 뜻에 그 합당하게 만들어지지 않는 그릇들은 다 어떻게 합니까?
ਕੁਮਿਆਰ ਦਾ ਉਹਨਾਂ ਭਾਂਡਿਆਂ ਨਾਲ ਕੀ ਕਰਨਾ ਸੁਭਾਵਕ ਹੈ ਜੋ ਉਹਨਾਂ ਦੀ ਇੱਛਾ ਅਨੁਸਾਰ ਆਕਾਰ ਨਹੀਂ ਲੈਂਦੇ? ਉਹ ਉਹਨਾਂ ਨੂੰ ਤੋੜਦਾ ਹੈ।
예, 다 깨트려 버립니다. 그리고 자기가 생각한 대로 원했던 모양과 그 빛깔과 그 방향대로 만들어진 그릇들만 온전하게 그 완성품으로 만들어내는 것과 같이 이 지상의 해변가의 모래알 같은 팔십억이나 되는 수많은 인류 인생들이 있습니다만 이 인류 인생들이 하나님의 그 말씀대로만 했더라면, 그대로만 빚어졌더라면 하나님께서는 결단코 저들에게 멸망이라는 또 지옥이라는 이 판결을 내리지 아니하셨을 것입니다.
ਇਸ ਬਾਰੇ ਸੋਚੋ ਕਿ ਕਿਵੇਂ ਕੁਮਿਆਰ ਸਿਰਫ ਉਹਨਾਂ ਭਾਂਡਿਆਂ ਦੀ ਵਰਤੋਂ ਕਰਦਾ ਹੈ ਜੋ ਇਸ ਦੀ ਸ਼ਕਲ ਅਤੇ ਰੰਗ ਵਿੱਚ ਬਣਦੇ ਹਨ, ਤਾਂ ਜੋ ਉਹ ਪੂਰਨ ਹੋ ਸਕਣ। ਇਸੇ ਤਰ੍ਹਾਂ, ਜੇਕਰ ਧਰਤੀ ਤੇ ਰਹਿਣ ਵਾਲੇ ਅੱਠ ਅਰਬ ਲੋਕ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਜਿਉਂਦੇ ਹਨ ਅਤੇ ਉਹਨਾਂ ਦੀ ਇੱਛਾ ਅਨੁਸਾਰ ਆਕਾਰ ਲੈਂਦੇ, ਤਾਂ ਪਰਮੇਸ਼ਵਰ ਨੇ ਕਦੇ ਵੀ ਉਹਨਾਂ ਉੱਤੇ ਤਬਾਹੀ ਆਉਣ ਦਾ ਜਾਂ ਨਰਕ ਦਾ ਆਦੇਸ਼ ਨਹੀਂ ਦਿੱਤਾ ਹੁੰਦਾ।
그래서 오늘 이 시간을 통해서 내 말을 들었더라면이라는 주제 안에서 하나님의 말씀을 올바르게 준행했던 자들과 그렇지 못한 사람들의 그 결과를 성경을 통해서 확인해보는 시간을 갖도록 하겠습니다.
ਇਸ ਲਈ ਅੱਜ ਆਓ ਅਸੀਂ ਇਸ ਵਿਸ਼ੇ ਅਧੀਨ ਬਾਈਬਲ ਦਾ ਅਧਿਐਨ ਕਰੀਏ, ਜੇਕਰ ਤੁਸੀਂ ਮੇਰੀ ਸੁਣੀ ਹੁੰਦੀ। ਅਸੀਂ ਉਹਨਾਂ ਲੋਕਾਂ ਦੇ ਨਤੀਜਿਆਂ ਦੀ ਜਾਂਚ ਕਰਾਂਗੇ ਜਿਨ੍ਹਾਂ ਨੇ ਪਰਮੇਸ਼ਵਰ ਦੇ ਵਚਨ ਅਨੁਸਾਰ ਉਹਨਾਂ ਦਾ ਪਾਲਣ ਕੀਤਾ ਅਤੇ ਜਿਨ੍ਹਾਂ ਨੇ ਪਾਲਣ ਨਹੀਂ ਕੀਤਾ। ਆਓ ਅਸੀਂ ਯਸਾਯਾਹ ਅਧਿਆਇ ਅਠਤਾਲੀ ਉੱਤੇ ਜਾਈਏ।
이사야서 사십팔 장 다 같이 열어주시기 바랍니다. 이사야서 사십팔 장입니다.
ਯਸਾਯਾਹ ਅਧਿਆਇ ਅਠਤਾਲੀ।
이사야 사십팔 장 십칠 절의 말씀 보시면
ਯਸਾਯਾਹ ਅਧਿਆਇ ਅਠਤਾਲੀ ਵਚਨ ਸਤਾਰਾਂ ਵਿੱਚ ਇਹ ਲਿਖਿਆ ਹੈ,
너희의 구속자시요 이스라엘의 거룩하신 자이신 여호와께서 가라사대 나는 네게 유익하도록 가르치고 너를 마땅히 행할 길로 인도하는 너희 하나님 여호와라.
ਯਹੋਵਾਹ ਤੇਰਾ ਛੁਡਾਉਣ ਵਾਲਾ, ਇਸਰਾਏਲ ਦਾ ਪਵਿੱਤਰ ਪੁਰਖ ਇਉਂ ਆਖਦਾ ਹੈ, ਮੈਂ ਯਹੋਵਾਹ ਤੇਰਾ ਪਰਮੇਸ਼ੁਰ ਹਾਂ, ਜੋ ਤੈਨੂੰ ਲਾਭ ਉਠਾਉਣ ਦੀ ਸਿੱਖਿਆ ਦਿੰਦਾ ਹਾਂ,
슬프다 네가 나의 명령을 듣지 아니하였도다.
ਜੋ ਤੈਨੂੰ ਉਸ ਰਾਹ ਪਾਉਂਦਾ ਜਿਸ ਰਾਹ ਤੈਂ ਜਾਣਾ ਹੈ।
만일 들었더라면 네 평강이 강과 같았겠고 네 의가 바다 물결 같았을 것이며 라고 하셨습니다.
ਕਾਸ਼ ਕਿ ਤੂੰ ਮੇਰੇ ਹੁਕਮਾਂ ਨੂੰ ਮੰਨਦਾ, ਤਾਂ ਤੇਰੀ ਸ਼ਾਂਤੀ ਨਦੀ ਵਾਂਗ, ਤਾਂ ਤੇਰਾ ਧਰਮ ਸਮੁੰਦਰ ਦੀਆਂ ਲਹਿਰਾਂ ਵਾਂਗ ਹੁੰਦਾ। ਕੀ ਪਰਮੇਸ਼ਵਰ ਦੇ ਵਚਨ ਦੀ ਭਵਿੱਖਬਾਣੀ ਨਹੀਂ ਕੀਤੀ ਜਾ ਰਹੀ ਹੈ?
만약에 들었더라고 한다면 내 그 미래가 강처럼 또 내 의가 바다 물결과 같이 그런 어떤 평강을 얻었을 것이라는 이와 같은 우리 하나님 말씀을 그대로 지금 대언하고 계신 장면 아니겠습니까?
ਜੇ ਕਾਸ਼ ਕਿ ਤੂੰ ਮੇਰੇ ਹੁਕਮਾਂ ਨੂੰ ਮੰਨਦਾ, ਤਾਂ ਤੇਰੀ ਸ਼ਾਂਤੀ ਨਦੀ ਵਾਂਗ, ਤਾਂ ਤੇਰਾ ਧਰਮ ਸਮੁੰਦਰ ਦੀਆਂ ਲਹਿਰਾਂ ਵਾਂਗ ਹੁੰਦਾ।
만일 들었더라면 이런 좋은 일이 다 있었을 것인데 너가 너 생각대로 내 고집대로 내 어떤 욕망대로 모든 일들을 이래 하다 보니까 이런 불행한 어떤 그 결과가 나오지 않았더냐.
ਇਸ ਯੁੱਗ ਵਿੱਚ ਰਹਿਣ ਵਾਲਿਆਂ ਲਈ ਪਰਮੇਸ਼ਵਰ ਕਹਿੰਦੇ ਹਨ, ਇਹ ਸਾਰੀਆਂ ਚੰਗੀਆਂ ਚੀਜ਼ਾਂ ਹੋਣਗੀਆਂ ਜੇ ਤੁਸੀਂ ਸੁਣਿਆ ਹੁੰਦਾ। ਪਰ ਤੁਹਾਡਾ ਆਖਰੀ ਨਤੀਜਾ ਮੰਦਭਾਗਾ ਹੋਵੇਗਾ ਕਿਉਂਕਿ ਤੁਸੀਂ ਆਪਣੇ ਵਿਚਾਰਾਂ ਅਤੇ ਜ਼ਿੱਦ ਦਾ ਪਾਲਣ ਕੀਤਾ।
하나님께서 오늘날 이 시대를 사는 우리에게 이렇게 또 가르침을 베풀고 계시는 가운데 있습니다. 우리 이런 어떤 그 내용에서 잘 알 수 있는 롯의 그 아내에 대한 내용은 우리가 또 빠뜨릴 수 없는 대목 중에 한 부분입니다.
ਇਸ ਨੂੰ ਧਿਆਨ ਵਿੱਚ ਰੱਖਦੇ ਹੋਏ, ਲੂਤ ਦੀ ਪਤਨੀ ਦੀ ਕਹਾਣੀ ਬਾਈਬਲ ਦੇ ਸਭ ਤੋਂ ਮਹੱਤਵਪੂਰਨ ਹਿੱਸਿਆਂ ਵਿੱਚੋਂ ਇੱਕ ਹੈ।
소돔 고모라가 멸망하게 될 때 결단코 뒤를 돌아보지 말라라고 하셨는데 그 말씀만 들었더라면 롯의 그 아내도 롯과 더불어서 구원의 그 반열에 참여할 수 있었지 않겠습니까?
ਜਦੋਂ ਸਦੂਮ ਅਤੇ ਅਮੂਰਾ ਨੂੰ ਤਬਾਹ ਕੀਤਾ ਗਿਆ, ਤਾਂ ਪਰਮੇਸ਼ਵਰ ਨੇ ਹੁਕਮ ਦਿੱਤਾ, ਪਿੱਛੇ ਮੁੜ ਕੇ ਨਾ ਦੇਖੀਂ। ਜੇ ਸਿਰਫ ਲੂਤ ਦੀ ਪਤਨੀ ਨੇ ਪਰਮੇਸ਼ਵਰ ਦੇ ਵਚਨਾਂ ਨੂੰ ਸੁਣਿਆ ਹੁੰਦਾ, ਤਾਂ ਕੀ ਉਹ ਵੀ ਬਚਾਈ ਜਾਣ ਦੇ ਯੋਗ ਨਹੀਂ ਹੁੰਦੀ?
그러나 결과가 어떠했습니까?
ਹਾਲਾਂਕਿ, ਨਤੀਜਾ ਕੀ ਸੀ?
내 말을 들었더라면 그런 어떤 불행한 사태가 일어나지 않았을 것인데 그 뒤를 돌아보고 소금 기둥이 되어버리는 이런 참 안타까운 일이 성경의 기록 가운데서 우리가 또 찾아볼 수가 있습니다.
ਜੇਕਰ ਤੁਸੀਂ ਮੇਰੀ ਸੁਣੀ ਹੁੰਦੀ, ਤਾਂ ਅਜਿਹੀ ਮੰਦਭਾਗੀ ਸਥਿਤੀ ਨਾ ਹੁੰਦੀ। ਉਹ ਪਿੱਛੇ ਮੁੜੀ ਅਤੇ ਲੂਣ ਦਾ ਥੰਮ੍ਹ ਬਣ ਗਈ। ਅਜਿਹੀ ਅਫ਼ਸੋਸਨਾਕ ਘਟਨਾ ਬਾਈਬਲ ਵਿੱਚ ਪਾਈ ਜਾਂਦੀ ਹੈ।
지난날의 그 모든 역사나 오늘날 이 시대의 역사나 어느 시대든 하나님의 말씀을 듣지 않은 이와 같은 사람들은 정말 참 비참한 어떤 결과들이 일어났습니다.
ਸਮੇਂ ਦੇ ਦੌਰਾਨ, ਭਾਵੇਂ ਅਤੀਤ ਵਿੱਚ ਹੋਵੇ ਜਾਂ ਵਰਤਮਾਨ ਵਿੱਚ, ਜਿਨ੍ਹਾਂ ਲੋਕਾਂ ਨੇ ਪਰਮੇਸ਼ਵਰ ਦੇ ਵਚਨ ਨੂੰ ਨਹੀਂ ਸੁਣਿਆ, ਉਹਨਾਂ ਨੂੰ ਮਾੜੇ ਨਤੀਜਿਆਂ ਦਾ ਸਾਹਮਣਾ ਕਰਨਾ ਪਿਆ।
이스라엘이 바벨론의 침략을 받고 아수르의 침략을 받고 여러 어떤 그 주변 국가들로부터 침략을 받아서 주권을 잃어버리고 또 거기에 종생활을 하고 이러한 일들이 빈번하게 그 발생되었던 것은 하나님의 말씀을 듣지 아니한 이와 같은 결과에서 모든 것이 비롯됐다고 이렇게 성경은 우리에게 알려주고 있습니다.
ਬਾਈਬਲ ਸਾਨੂੰ ਦੱਸਦੀ ਹੈ ਕਿ ਬਾਬਲ, ਅਸ਼ੂਰ ਅਤੇ ਹੋਰ ਕੌਮਾਂ ਦੁਆਰਾ ਇਸਰਾਏਲ ਤੇ ਹਮਲਾ ਕਰਨ ਦਾ ਕਾਰਨ ਇਹ ਸੀ ਕਿ ਉਹਨਾਂ ਨੇ ਆਪਣੀ ਪ੍ਰਭੂਤਾ ਗੁਆ ਦਿੱਤੀ ਅਤੇ ਦਾਸ ਬਣ ਗਏ ਕਿਉਂਕਿ ਉਹਨਾਂ ਨੇ ਪਰਮੇਸ਼ਵਰ ਦਾ ਵਚਨ ਨਹੀਂ ਸੁਣਿਆ।
그렇다면 오늘날 이 시대를 살고 있는 우리 역시도 마찬가지입니다.
ਸਾਡੇ ਲਈ ਵੀ ਅਜਿਹਾ ਹੀ ਹੈ ਜੋ ਇਸ ਯੁੱਗ ਵਿੱਚ ਜੀ ਰਹੇ ਹਨ।
하나님의 말씀을 들었더라면 좋은 결과가 있었을 것인데 그렇지 못한 어떤 입장에서 은혜롭지 못한 결과, 우리가 원치 않는, 바라지 않는 이런 어떤 불행한 결과, 그 이 땅에서뿐만 아니라 다음 세계로 넘어갔을 때 영원한 지옥이라는 이와 같은 불행한 그러한 세계까지 우리가 또 맞이해서는 안 되지 않겠습니까?
ਜੇ ਅਸੀਂ ਪਰਮੇਸ਼ਵਰ ਦੇ ਵਚਨ ਨੂੰ ਸੁਣਦੇ ਹਾਂ, ਤਾਂ ਸਾਨੂੰ ਚੰਗੇ ਨਤੀਜੇ ਮਿਲਣਗੇ। ਹਾਲਾਂਕਿ, ਜੇਕਰ ਅਸੀਂ ਅਜਿਹਾ ਨਹੀਂ ਕਰਦੇ ਹਾਂ, ਤਾਂ ਸਾਨੂੰ ਮਾੜੇ ਨਤੀਜਿਆਂ ਦਾ ਸਾਹਮਣਾ ਕਰਨਾ ਪਵੇਗਾ। ਇਹ ਨਾ ਸਿਰਫ ਸਾਨੂੰ ਇਸ ਧਰਤੀ ਤੇ ਪ੍ਰਭਾਵਿਤ ਕਰਦੇ ਹਨ, ਸਗੋਂ ਸਾਨੂੰ ਅਗਲੀ ਦੁਨੀਆ ਵਿੱਚ ਲੈ ਜਾਂਦੇ ਹਨ ਜਿਸ ਨੂੰ ਸਦੀਪਕ ਨਰਕ ਕਿਹਾ ਜਾਂਦਾ ਹੈ। ਕੀ ਸਾਨੂੰ ਅਜਿਹੀ ਮੰਦਭਾਗੀ ਕਿਸਮਤ ਤੋਂ ਨਹੀਂ ਬਚਣਾ ਚਾਹੀਦਾ?
예, 그래서 하나님께서는 우리에게 어떤 복종을 강요하는 것이 아니라 우리의 미래를 위해서, 너희의 미래를 위해서 내가 너에게 유익하도록 한 결과가 나오도록 너희에게 이렇게 내가 지금 가르치고 있지 않느냐.
ਪਰਮੇਸ਼ਵਰ ਸ਼ਕਤੀ ਦੀ ਵਰਤੋਂ ਕਰਕੇ ਸਾਡੇ ਉੱਤੇ ਆਗਿਆਕਾਰੀ ਪਾਉਂਦੇ ਨਹੀਂ ਹਨ, ਸਗੋਂ ਉਹ ਸਾਡੇ ਭਵਿੱਖ ਲਈ ਸਾਡੀ ਮਦਦ ਕਰਦੇ ਹਨ। ਪਰਮੇਸ਼ਵਰ ਸਾਨੂੰ ਦੱਸ ਰਹੇ ਹਨ ਕਿ ਮੈਂ ਹੁਣ ਇਸ ਲਈ ਤੁਹਾਨੂੰ ਨਹੀਂ ਸਿਖਾਉਂਦਾ ਕਿ ਜੋ ਨਤੀਜੇ ਮੈਂ ਤਿਆਰ ਕੀਤੇ ਹਨ, ਉਹ ਤੁਹਾਡੇ ਭਵਿੱਖ ਨੂੰ ਲਾਭ ਪਹੁੰਚਾਉਣ।
네게 유익하도록 너를 마땅히 행할 길로 인도하고 있지 않느냐.
ਕੀ ਮੈਂ ਤੁਹਾਡੇ ਭਲੇ ਲਈ ਇਸ ਮਾਰਗ ਤੇ ਅਗਵਾਈ ਨਹੀਂ ਕਰ ਰਿਹਾ ਹਾਂ?
범사마다 이런 교훈을 우리에게 또 가르침으로 주고 있습니다.
ਸਾਰੀਆਂ ਸਥਿਤੀਆਂ ਸਾਨੂੰ ਇਹ ਸਬਕ ਸਿਖਾਉਣ ਲਈ ਹਨ।
우리 창세기 칠 장으로 한번 넘겨서 하나님의 말씀을 들었던 노아와 그 가족들과 그렇지 못했던 롯의 아내의 그 입장을 우리 한번 같이 비교해 보시면서 오늘날 이 시대에 하나님의 말씀을 올바르게 듣고 이 땅에서도 축복받고 천국에서도 축복받는 삶을 우리가 또 이어갈 수 있는 하늘 가족들이 다 되시길 부탁드리겠습니다.
ਆਓ ਅਸੀਂ ਉਤਪਤ ਅਧਿਆਇ ਸੱਤ ਉੱਤੇ ਜਾਈਏ ਅਤੇ ਪਰਮੇਸ਼ਵਰ ਦੇ ਵਚਨ ਸੁਣਨ ਵਾਲੇ ਨੂਹ ਅਤੇ ਉਸ ਦੇ ਪਰਿਵਾਰ ਦੀ ਤੁਲਨਾ ਲੂਤ ਦੀ ਪਤਨੀ ਨਾਲ ਕਰੀਏ, ਜਿਸ ਨੇ ਪਰਮੇਸ਼ਵਰ ਦਾ ਵਚਨ ਨਹੀਂ ਸੁਣਿਆ। ਅਜਿਹਾ ਕਰਦੇ ਹੋਏ, ਮੈਨੂੰ ਆਸ ਹੈ ਕਿ ਸਾਡੇ ਸਵਰਗੀ ਪਰਿਵਾਰ ਦੇ ਸਾਰੇ ਮੈਂਬਰ ਪਰਮੇਸ਼ਵਰ ਦੇ ਵਚਨ ਨੂੰ ਸੁਣਨਗੇ ਤਾਂ ਜੋ ਉਹ ਇਸ ਧਰਤੀ ਉੱਤੇ ਅਤੇ ਸਵਰਗ ਦੇ ਰਾਜ ਵਿੱਚ ਆਸ਼ੀਸ਼ ਪ੍ਰਾਪਤ ਕਰ ਸਕਣ।
창세기 칠 장 일 절의 말씀을 봅니다.
ਆਓ ਅਸੀਂ ਉਤਪਤ ਅਧਿਆਇ ਸੱਤ ਵਚਨ ਇੱਕ ਤੇ ਇੱਕ ਨਜ਼ਰ ਪਾਈਏ। ਫਿਰ ਯਹੋਵਾਹ ਨੇ ਨੂਹ ਨੂੰ ਆਖਿਆ ਕਿ ਤੂੰ ਅਰ ਤੇਰਾ ਸਾਰਾ ਟੱਬਰ ਕਿਸ਼ਤੀ ਵਿੱਚ ਜਾਓ, ਕਿਉਂ ਜੋ ਮੈਂ ਤੈਨੂੰ ਆਪਣੇ ਅੱਗੇ ਇਸ ਪੀੜ੍ਹੀ ਵਿੱਚ ਧਰਮੀ ਵੇਖਿਆ ਹੈ।
여호와께서 노아에게 이르시되 너와 네 온 집은 방주로 들어가라. 내가 이 세대 네 앞에 의로움을 내가 보았음이라.
ਸਾਰੇ ਸ਼ੁੱਧ ਪਸ਼ੂਆਂ ਵਿੱਚੋਂ ਸੱਤ-ਸੱਤ ਆਪਣੇ ਨਾਲ ਲੈ ਲੈ, ਨਰ ਅਰ ਉਹਨਾਂ ਦੀਆਂ ਨਾਰੀਆਂ ਅਤੇ ਅਸ਼ੁੱਧ ਪਸ਼ੂਆਂ ਵਿੱਚੋਂ ਦੋ-ਦੋ ਨਰ ਅਰ ਉਹਨਾਂ ਦੀਆਂ ਨਾਰੀਆਂ, ਅਤੇ ਆਕਾਸ਼ ਦੇ ਪੰਛੀਆਂ ਵਿੱਚੋਂ ਸੱਤ-ਸੱਤ ਨਰ ਨਾਰੀਆਂ ਲੈ, ਤਾਂ ਜੋ ਸਾਰੀ ਧਰਤੀ ਉੱਤੇ ਅੰਸ਼ ਜਿਉਂਦੀ ਰਹੇ।
너는 모든 정결한 짐승을 암수 일곱씩, 부정한 것은 암수 둘씩 네게로 취하며 공중의 새도 암수 일곱씩 취하여 그 씨를 온 지면에 유전케 하라.
ਕਿਉਂਕਿ ਸੱਤ ਦਿਨ ਅਜੇ ਬਾਕੀ ਹਨ ਤਾਂ ਮੈਂ ਧਰਤੀ ਉੱਤੇ ਚਾਲੀ ਦਿਨ ਅਰ ਚਾਲੀ ਰਾਤ ਮੀਂਹ ਵਰਾਉਣ ਵਾਲਾ ਹਾਂ ਅਤੇ ਮੈਂ ਸਰਬੱਤ ਜਾਨਾਂ ਨੂੰ ਜੋ ਮੈਂ ਬਣਾਈਆਂ ਹਨ ਜ਼ਮੀਨ ਦੇ ਉੱਤੋਂ ਮੇਟ ਦਿਆਂਗਾ।
지금부터 칠 일이면 내가 사십 주야를 땅에 비를 내려 나의 지은 모든 생물을 지면에서 쓸어버리리라.
ਤਾਂ ਜਿਵੇਂ ਯਹੋਵਾਹ ਨੇ ਆਗਿਆ ਦਿੱਤੀ, ਉਸਨੇ ਕੀ ਕੀਤਾ?
노아가 여호와께서 자기에게 명하신 대로 어떻게 했습니까?
ਨੂਹ ਨੇ ਸਭ ਕੁਝ ਤਿਵੇਂ ਹੀ ਕੀਤਾ।
예, 노아는 하나님의 말씀을 다 들었습니다.
ਨੂਹ ਨੇ ਪਰਮੇਸ਼ਵਰ ਦੇ ਵਚਨ ਦਾ ਪਾਲਣ ਕੀਤਾ।
듣고 또 실천했습니다. 그 결과 노아와 그 가족들은 어떠했습니까?
ਨਤੀਜੇ ਵਜੋਂ ਨੂਹ ਅਤੇ ਉਸ ਦੇ ਪਰਿਵਾਰ ਨਾਲ ਕੀ ਹੋਇਆ?
예, 이 홍수로부터 물심판에서 온전히 구원받는 그런 인류가 되지 않았습니까?
ਜਦੋਂ ਪਰਮੇਸ਼ਵਰ ਨੇ ਜਲ ਨਾਲ ਸੰਸਾਰ ਦਾ ਨਿਆਂ ਕੀਤਾ ਤਾਂ ਕੀ ਉਹ ਬਚਾਏ ਨਹੀਂ ਗਏ ਸੀ?
예, 내 말을 들었더라면 평강이 강 같았을 것이다.
ਜੇ ਕਾਸ਼ ਕਿ ਤੂੰ ਮੇਰੇ ਹੁਕਮਾਂ ਨੂੰ ਮੰਨਦਾ, ਤਾਂ ਤੇਰੀ ਸ਼ਾਂਤੀ ਨਦੀ ਵਾਂਗ ਹੁੰਦੀ।
그냥 허투루게 하나님께서 말씀하신 것이 없지 않습니까?
ਪਰਮੇਸ਼ਵਰ ਬਿਨਾਂ ਕਾਰਨ ਕਦੇ ਕੁਝ ਨਹੀਂ ਕਹਿੰਦੇ, ਹੈ ਨਾ?
노아에게 방주를 지어라 하실 때 이 지구상에 바다 외에는 뭐 어떤 곳에서라도 이 지구를 덮을 만한 물이라고는 상상도 못한 그러한 시절인데 말이죠.
ਜਦੋਂ ਪਰਮੇਸ਼ਵਰ ਨੇ ਨੂਹ ਨੂੰ ਕਿਸ਼ਤੀ ਬਣਾਉਣ ਲਈ ਕਿਹਾ, ਤਾਂ ਇਹ ਕਲਪਨਾ ਤੋਂ ਬਾਹਰ ਸੀ ਕਿ ਧਰਤੀ ਉੱਤੇ ਸਮੁੰਦਰ ਨੂੰ ਛੱਡ ਕੇ ਕੋਈ ਜਲ ਧਰਤੀ ਨੂੰ ਢੱਕ ਸਕੇ।
근데 하나님께서 그 방주를 통해서 인류를 구원하시고자 하시는 뜻이 계시지 않았습니까?
ਹਾਲਾਂਕਿ ਕਿਸ਼ਤੀ ਰਾਹੀਂ ਮਨੁੱਖਜਾਤੀ ਨੂੰ ਬਚਾਉਣਾ ਪਰਮੇਸ਼ਵਰ ਦੀ ਇੱਛਾ ਸੀ, ਹੈ ਨਾ? ਜੋ ਹੋਣ ਵਾਲਾ ਹੈ ਉਸ ਦੇ ਪਿੱਛੇ ਪਰਮੇਸ਼ਵਰ ਦੀ ਸਦੀਪਕ ਯੋਜਨਾ ਹੈ।
그 뒤에는 하나님의 무한하신 계획이 있습니다.
ਪਰਮੇਸ਼ਵਰ ਕਹਿੰਦੇ ਹਨ, ਜੇ ਤੁਸੀਂ ਮੇਰੀ ਸੁਣੀ ਹੁੰਦੀ।
내 말을 들었더라면 범사마다 하나님께서 우리에게 주신 이 말씀을 우리 생각과 우리 가슴에서 지워내면 안 되겠습니다.
ਸਾਨੂੰ ਇਹਨਾਂ ਸ਼ਬਦਾਂ ਨੂੰ ਆਪਣੇ ਵਿਚਾਰਾਂ ਅਤੇ ਦਿਲਾਂ ਵਿੱਚੋਂ ਕਦੇ ਨਹੀਂ ਮਿਟਾਉਣਾ ਚਾਹੀਦਾ। ਕੀ ਸਾਨੂੰ ਉਹਨਾਂ ਦੇ ਵਚਨਾਂ ਦੀ ਕਦਰ ਨਹੀਂ ਕਰਨੀ ਚਾਹੀਦੀ ਅਤੇ ਉਹਨਾਂ ਨੂੰ ਆਪਣੀਆਂ ਆਤਮਾਵਾਂ ਉੱਤੇ ਉਕਰਨਾ ਨਹੀਂ ਚਾਹੀਦਾ ਹੈ?
우리 영혼에 꼭 깊이 간직하고 바로 새길 수 있는 우리가 되어야 되지 않겠습니까? 예, 창세기 또 십구 장으로 한번 말씀을 옮겨보도록 합시다.
ਆਓ ਅਸੀਂ ਉਤਪਤ ਅਧਿਆਇ ਉੱਨੀ ਉੱਤੇ ਜਾ ਕੇ ਜਾਰੀ ਰੱਖੀਏ।
예, 오늘 이 안식일에는 하나님께서 어떤 가르침을 우리에게 주실까?
ਸਾਨੂੰ ਸੋਚਣਾ ਚਾਹੀਦਾ ਹੈ, ਇਸ ਸਬਤ ਦੇ ਦਿਨ ਪਰਮੇਸ਼ਵਰ ਸਾਨੂੰ ਕਿਹੜੀ ਸਿੱਖਿਆ ਦੇਣਗੇ?
안식일 날 여러분 교회를 오실 때 오늘의 또 내가 얼마만큼 어떤 분야에서 부족한 부분이 있는데 하나님 말씀으로 다시 빚어지고 고쳐지고 개량되고 또 조정되고 이렇게 해서 하늘 사람으로 오늘 하나님께서 더 나를 변화시켜 주실 그 일을 또 기대하면서 하나님 말씀에 또 청명할 수 있는 우리가 또 다 되셔야 되겠습니다.
ਸਾਰੇ ਲੋਕੋ, ਜਦੋਂ ਤੁਸੀਂ ਸਬਤ ਦੇ ਦਿਨ ਚਰਚ ਆਉਂਦੇ ਹੋ, ਤਾਂ ਤੁਹਾਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ ਕਿ ਤੁਹਾਡੇ ਵਿੱਚ ਕੀ ਕਮੀ ਹੈ ਅਤੇ ਇਸ ਸਬਤ ਦੇ ਦਿਨ ਪਰਮੇਸ਼ਵਰ ਦੇ ਵਚਨ ਨਾਲ ਤੁਹਾਨੂੰ ਕਿਵੇਂ ਸੁਧਾਰਿਆ ਅਤੇ ਵਿਕਸਿਤ ਕੀਤਾ ਜਾ ਸਕਦਾ ਹੈ। ਅਜਿਹੀ ਤਿਆਰੀ ਨਾਲ, ਸਾਨੂੰ ਪਰਮੇਸ਼ਵਰ ਦੇ ਵਚਨ ਉੱਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ, ਇਹ ਉਮੀਦ ਕਰਦੇ ਹੋਏ ਕਿ ਪਰਮੇਸ਼ਵਰ ਅੱਜ ਸਾਨੂੰ ਬਦਲ ਦੇਣਗੇ। ਆਓ ਅਸੀਂ ਉਤਪਤ ਅਧਿਆਇ ਉੱਨੀ ਵਚਨ ਬਾਰਾਂ ਉੱਤੇ ਇੱਕ ਨਜ਼ਰ ਪਾਈਏ।
창세기 우리 십구 장 십이 절의 말씀 한번 보도록 하겠습니다. 십구 장 십이 절의 말씀 보시면
ਉਤਪਤ ਅਧਿਆਇ ਉੱਨੀ ਵਚਨ ਬਾਰਾਂ।
그 사람들이 롯에게 이르되 이외에 네게 속한 자가 또 있느냐?
ਤਦ ਉਹਨਾਂ ਮਨੁੱਖਾਂ ਨੇ ਲੂਤ ਨੂੰ ਆਖਿਆ, ਤੇਰੇ ਕੋਲ ਹੋਰ ਕੌਣ ਇੱਥੇ ਹੈ? ਆਪਣੇ ਜਵਾਈਆਂ ਅਰ ਪੁੱਤਰਾਂ ਅਰ ਧੀਆਂ ਨੂੰ ਅਰ ਉਹ ਸਭ ਕੁਝ ਜੋ ਤੇਰਾ ਇਸ ਨਗਰ ਵਿੱਚ ਹੈ ਬਾਹਰ ਲੈ ਜਾ।
네 사위나 자녀나 성중에 네게 속한 자들을 다 성 밖으로 이끌어내라. 그들에 대하여 부르짖음이 여호와 앞에 크므로 여호와께서 우리를 이곳을 멸하러 보내셨나니 우리가 멸하리라.
ਕਿਉਂਕਿ ਅਸੀਂ ਇਸ ਥਾਂ ਨੂੰ ਇਸ ਲਈ ਨਸ਼ਟ ਕਰਨ ਵਾਲੇ ਹਾਂ ਕਿ ਉਹਨਾਂ ਦੀ ਹੁੱਗ ਯਹੋਵਾਹ ਅੱਗੇ ਬਹੁਤ ਵੱਧ ਗਈ ਹੈ ਅਤੇ ਯਹੋਵਾਹ ਨੇ ਸਾਨੂੰ ਇਹਦੇ ਨਸ਼ਟ ਕਰਨ ਲਈ ਘੱਲਿਆ ਹੈ। ਉਪਰੰਤ ਲੂਤ ਨੇ ਬਾਹਰ ਜਾ ਕੇ ਆਪਣੇ ਜਵਾਈਆਂ ਨਾਲ ਜਿਨ੍ਹਾਂ ਨੂੰ ਉਹਦੀਆਂ ਧੀਆਂ ਵਿਆਹੀਆਂ ਗਈਆਂ ਸਨ ਗੱਲ ਕੀਤੀ ਅਤੇ ਆਖਿਆ, ਉੱਠੋ ਅਤੇ ਇਸ ਥਾਂ ਤੋਂ ਨਿਕਲੋ ਕਿਉਂਕਿ ਯਹੋਵਾਹ ਇਸ ਨਗਰ ਨੂੰ ਨਸ਼ਟ ਕਰਨ ਨੂੰ ਹੈ।
롯이 나가서 그 딸들과 정혼한 사위에게 고하여 이르되 여호와께서 이 성을 멸하실 터이니 너희는 일어나 이곳을 떠나라 하되 그 사위들은 농담으로 여겼더라 하고 했습니다.
ਪਰ ਉਹ ਆਪਣੇ ਜਵਾਈਆਂ ਦੀਆਂ ਅੱਖੀਆਂ ਵਿੱਚ ਮਖੌਲੀਆ ਜਿਹਾ ਜਾਪਿਆ।
예, 하나님의 말씀을 농담으로 여겼다는 것은 결론이 어떠했다는 뜻입니까?
ਇਸ ਦਾ ਕੀ ਮਤਲਬ ਹੈ ਕਿ ਉਹਨਾਂ ਨੇ ਪਰਮੇਸ਼ਵਰ ਦੇ ਵਚਨਾਂ ਦਾ ਮਜ਼ਾਕ ਉਡਾਇਆ?
그 말씀을 들었다는 뜻입니까?
ਕੀ ਉਹਨਾਂ ਨੇ ਵਚਨ ਸੁਣੇ? ਉਹਨਾਂ ਨੇ ਸੁਣਿਆ ਪਰ ਮੰਨਿਆ ਨਹੀਂ।
듣지 아니했습니다. 예, 듣지 아니한 사람들은 롯의 아내뿐만 아니라 롯의 사위들도 결국 그 소돔 고모라의 멸망과 같이 다 멸망당했던 장면을 우리가 성경 역사에서 살펴볼 수 있는 대목입니다.
ਲੂਤ ਦੀ ਪਤਨੀ ਅਤੇ ਉਸ ਦੇ ਜਵਾਈ ਸਮੇਤ ਜਿਨ੍ਹਾਂ ਨੇ ਵੀ ਨਹੀਂ ਸੁਣੀ, ਉਹ ਸਦੂਮ ਅਤੇ ਅਮੂਰਾ ਦੇ ਨਾਲ ਤਬਾਹ ਹੋ ਗਏ। ਅਸੀਂ ਇਹਨਾਂ ਰਿਕਾਰਡਾਂ ਨੂੰ ਬਾਈਬਲ ਵਿੱਚ ਲੱਭ ਸਕਦੇ ਹਾਂ। ਆਓ ਅਸੀਂ ਵਚਨ ਛੱਬੀ ਵੱਲ ਜਾਈਏ।
이십육 절로 넘어가겠습니다. 십구 장 이십육 절입니다.
ਅਧਿਆਇ ਉੱਨੀ ਵਚਨ ਛੱਬੀ।
이십육 절의 말씀 보시면 롯의 아내는 뒤를 돌아본 고로 무엇이 되었다고요?
ਵਚਨ ਛੱਬੀ ਵਿੱਚ ਇਹ ਲਿਖਿਆ ਹੈ, ਪਰ ਉਸ ਦੀ ਤੀਵੀਂ ਨੇ ਪਿੱਛੇ ਮੁੜ ਕੇ ਡਿੱਠਾ ਤਾਂ ਉਸ ਨਾਲ ਕੀ ਹੋਇਆ? ਉਹ ਲੂਣ ਦਾ ਥੰਮ੍ਹ ਬਣ ਗਈ।
소금 기둥이 되었더라 하고 했습니다. 지난날에 이런 모든 성경의 역사들은 이사야 사십팔 장 말씀과 같이 너희가 내 말을 들었더라면 평강이 강같이 너희에게 임했을 것이다.
ਬਾਈਬਲ ਦੇ ਇਹ ਸਾਰੇ ਰਿਕਾਰਡ ਸਾਨੂੰ ਉਹੀ ਸਬਕ ਸਿਖਾਉਂਦੇ ਹਨ ਜੋ ਯਸਾਯਾਹ ਅਧਿਆਇ ਅਠਤਾਲੀ ਵਿੱਚ ਹੈ। ਉਹਨਾਂ ਦਾ ਮਤਲਬ ਸੀ, ਕਾਸ਼ ਕਿ ਤੂੰ ਮੇਰੇ ਹੁਕਮਾਂ ਨੂੰ ਮੰਨਦਾ, ਤਾਂ ਤੇਰੀ ਸ਼ਾਂਤੀ ਨਦੀ ਵਾਂਗ
모든 것이 다 축복의 축복으로 연속되었을 것이다.
그러나 이 모든 것을 듣지 아니한 연고로 인해서 이 같은 불행한 사태가 초래되는 것이 아니더냐라는 그런 말씀의 뜻이 아니겠습니까?
ਤੁਹਾਨੂੰ ਬਹੁਤ ਸਾਰੀਆਂ ਆਸ਼ੀਸ਼ਾਂ ਮਿਲਦੀਆਂ, ਪਰ ਕਿਉਂਕਿ ਤੁਸੀਂ ਮੇਰੇ ਵਚਨਾਂ ਨੂੰ ਨਹੀਂ ਸੁਣੀਆਂ, ਇਸ ਲਈ ਤੁਹਾਨੂੰ ਅਜਿਹੀ ਬਦਕਿਸਮਤੀ ਮਿਲੀ।
예. 지난날에 기드온의 역사를 살펴보시면 기드온 역시도 하나님의 그 선택을 받아서 이스라엘 백성들을 건져내라는, 구원하라는 이와 같은 큰 사명을 받습니다.
ਜਦੋਂ ਅਸੀਂ ਗਿਦਾਊਨ ਦੇ ਇਤਿਹਾਸ ਨੂੰ ਦੇਖਦੇ ਹਾਂ, ਤਾਂ ਉਸ ਨੂੰ ਪਰਮੇਸ਼ਵਰ ਦੁਆਰਾ ਚੁਣਿਆ ਗਿਆ ਸੀ ਅਤੇ ਉਸ ਨੇ ਇਸਰਾਈਲੀਆਂ ਨੂੰ ਬਚਾਉਣ ਦਾ ਇੱਕ ਮਹਾਨ ਮਿਸ਼ਨ ਪ੍ਰਾਪਤ ਕੀਤਾ ਸੀ। ਇਸ ਯੁੱਧ ਵਿੱਚ, ਜਿੱਥੇ ਇਸਰਾਈਲੀਆਂ ਨੂੰ ਮਿਦਿਆਨੀ ਫੌਜ ਖਿਲਾਫ ਲੜਨਾ ਪਿਆ ਸੀ,
그 미디안의 군대를 대적해서 이스라엘이 싸워서 승리해야 되는 이 같은 어떤 전쟁에 하나님께서는 삼만 이천의 그 이스라엘 군대를 그 숫자가 많다고 줄이라 했습니다.
ਪਰਮੇਸ਼ਵਰ ਨੇ ਉਹਨਾਂ ਨੂੰ ਆਪਣੀ ਬੱਤੀ ਹਜ਼ਾਰ ਫੌਜਾਂ ਦੀ ਸੈਨਾ ਵਿੱਚ ਗਿਣਤੀ ਘੱਟ ਕਰਨ ਲਈ ਕਿਹਾ। ਦੁਸ਼ਮਣ ਦੀ ਫੌਜ ਗਿਣਤੀ ਵਿੱਚ ਬਹੁਤ ਜ਼ਿਆਦਾ ਸੀ।
적군은 이스라엘의 수보다도 월등히 많았죠.
ਇੱਕ ਲੱਖ ਪੈਂਤੀ ਹਜ਼ਾਰ ਸਿਪਾਹੀਆਂ ਦੀ ਸੈਨਾ ਖਿਲਾਫ ਖੜ੍ਹੇ ਹੋਣ ਲਈ ਬੱਤੀ ਹਜ਼ਾਰ ਫੌਜੀਆਂ ਦੀ ਫੌਜ ਬਹੁਤ ਛੋਟੀ ਸੀ।
십삼만 오천이나 되는 그 군대에 대적하기 위해서 삼만 이천이라는 숫자는 너무나도 적은 숫자였습니다.
ਪਰ ਪਰਮੇਸ਼ਵਰ ਨੇ ਕਿਹਾ, ਉਹ ਬਹੁਤ ਜ਼ਿਆਦਾ ਹਨ।
그러나 숫자가 많으니 두려워하는 사람들은 다 돌려보내라.
ਜਿਹੜੇ ਲੋਕ ਡਰਦੇ ਹਨ ਉਹਨਾਂ ਨੂੰ ਵਾਪਸ ਜਾਣਾ ਚਾਹੀਦਾ ਹੈ ਅਤੇ ਫਿਰ ਸਿਰਫ ਦਸ ਹਜ਼ਾਰ ਰਹਿ ਗਏ।
하나님의 말씀대로 보내고 나니까 일만 명이 남습니다. 이 사람들도 많으니 더 줄이라.
ਫਿਰ ਵੀ ਪਰਮੇਸ਼ਵਰ ਨੇ ਕਿਹਾ, ਅਜੇ ਵੀ ਬਹੁਤ ਸਾਰੇ ਹਨ, ਉਹਨਾਂ ਦੀ ਗਿਣਤੀ ਘੱਟ ਕਰੋ।
우리 사람의 상식으로 생각해 볼 때는 결단코 이해가 되지 않는 대목입니다.
ਜਦੋਂ ਅਸੀਂ ਇਸ ਨੂੰ ਮਨੁੱਖੀ ਦ੍ਰਿਸ਼ਟੀਕੋਣ ਨਾਲ ਦੇਖਦੇ ਹਾਂ, ਤਾਂ ਇਹ ਸਹੀ ਨਹੀਂ ਹੈ।
그 전쟁에서 승리하기 위해서는 더 많은 우리 군대가 있어야 되는데 하나님의 뜻은 자꾸 줄이라는 것입니다.
ਜੰਗ ਜਿੱਤਣ ਲਈ ਜ਼ਿਆਦਾ ਸਿਪਾਹੀਆਂ ਦੀ ਲੋੜ ਹੈ, ਪਰ ਪਰਮੇਸ਼ਵਰ ਦੀ ਇੱਛਾ ਸਿਪਾਹੀਆਂ ਦੀ ਗਿਣਤੀ ਘੱਟ ਕਰਨਾ ਸੀ।
삼만 이천에서 일만 명으로 줄였고 일만 명에서 삼백 명으로 줄였습니다.
ਗਿਦਾਊਨ ਦੀ ਫੌਜ ਬੱਤੀ ਹਜ਼ਾਰ ਤੋਂ ਘਟਾ ਕੇ ਦਸ ਹਜ਼ਾਰ ਕੀਤਾ ਗਿਆ ਅਤੇ ਫਿਰ ਦਸ ਹਜ਼ਾਰ ਤੋਂ ਘਟਾ ਕੇ ਤਿੰਨ ਸੌ ਕੀਤਾ ਗਿਆ।
그 삼백 명을 가지고 미디안의 그 군대 십삼만 오천을 격퇴시키는 이런 놀라운 일들이 그 시대에 있었기 때문에 있었던 그 역사를 그대로 지금 성경에서는 옮겨놨습니다.
ਸਿਰਫ ਤਿੰਨ ਸੌ ਆਦਮੀਆਂ ਨਾਲ ਉਸਨੇ ਮਿਦਾਯਨ ਸੈਨਾ ਦੇ ਇੱਕ ਲੱਖ ਪੈਂਤੀ ਹਜ਼ਾਰ ਆਦਮੀਆਂ ਨੂੰ ਹਰਾਇਆ। ਇਹ ਇਤਿਹਾਸ ਬਾਈਬਲ ਵਿੱਚ ਦਰਜ ਕੀਤਾ ਗਿਆ ਸੀ। ਕੀ ਪਰਮੇਸ਼ਵਰ ਨੇ ਨਿਆਇਆਂ ਦੀ ਪੋਥੀ ਦੀ ਕਿਤਾਬ ਵਿੱਚ ਉਸ ਦਿਨ ਜੋ ਵਾਪਰਿਆ ਉਸ ਨੂੰ ਬਿਲਕੁਲ ਉਸੇ ਤਰ੍ਹਾਂ ਦਰਜ ਨਹੀਂ ਕੀਤਾ?
사사기서에 그날의 그 현장의 그 모습을 말씀을 통해서 그대로 옮겨놓으신 것 아니겠습니까?
ਕਾਸ਼ ਉਹਨਾਂ ਨੇ ਪਰਮੇਸ਼ਵਰ ਦੇ ਬਚਨ ਨੂੰ ਸੁਣਿਆ ਹੁੰਦਾ।
하나님의 말씀을 그대로 들었더라면, 내 말을 들었더라면 뭐든지 그 뒤에는 평강이 강같이 임하게 될 것이다.
ਪਰਮੇਸ਼ਵਰ ਆਖਦੇ ਹਨ, ਕਾਸ਼ ਕਿ ਤੂੰ ਮੇਰੇ ਹੁਕਮਾਂ ਨੂੰ ਮੰਨਦਾ, ਤਾਂ ਤੇਰੀ ਸ਼ਾਂਤੀ ਨਦੀ ਵਾਂਗ।
여러분, 오늘날 이 시대도 마찬가지입니다.
ਸਾਰੇ ਲੋਕੋ, ਇਸ ਯੁੱਗ ਵਿੱਚ ਅਜਿਹਾ ਹੀ ਹੈ।
우리가 하나님의 말씀을 순종한다는 것은 도자기로 비유한다면 도자기를 하나님 뜻에 맞게끔 잘 은혜롭게 지금 만드시고 빚어가시는 과정입니다.
ਪਰਮੇਸ਼ਵਰ ਦੇ ਵਚਨ ਦਾ ਪਾਲਣ ਕਰਨਾ ਮਿੱਟੀ ਦੇ ਭਾਂਡੇ ਬਣਾਉਣ ਵਾਂਗ ਹੈ। ਇਹ ਉਹ ਪ੍ਰਕਿਰਿਆ ਹੈ ਜਿਸ ਦੁਆਰਾ ਮਿੱਟੀ ਦੇ ਭਾਂਡਿਆਂ ਨੂੰ ਪਰਮੇਸ਼ਵਰ ਦੀ ਇੱਛਾ ਅਨੁਸਾਰ ਮਿਹਰਬਾਨੀ ਨਾਲ ਢਾਲਿਆ ਜਾਂਦਾ ਹੈ।
근데 거기에서 도자기가 나는 이런 색깔은 싫어, 나는 이런 모양 싫어 하고 자기 임의대로 행동을 해버리고 하나님의 그 말씀의 가르침을 그대로 만들어지지 아니하고 빚어지지 않는다면 그 그릇은 결국 깨어져야 될 운명을 맞이할 수밖에 없습니다.
ਹਾਲਾਂਕਿ, ਜੇ ਮਿੱਟੀ ਦੇ ਭਾਂਡੇ ਨੇ ਕਿਹਾ, ਮੈਨੂੰ ਇਹ ਰੰਗ ਅਤੇ ਇਹ ਆਕਾਰ ਪਸੰਦ ਨਹੀਂ ਹੈ, ਅਤੇ ਪਰਮੇਸ਼ਵਰ ਦੇ ਵਚਨ ਅਨੁਸਾਰ ਢਲੇ ਬਿਨਾਂ ਆਪਣੇ ਮਨ ਨਾਲ ਕੰਮ ਕਰਦਾ ਰਹੇ, ਤਾਂ ਉਸ ਭਾਂਡੇ ਦਾ ਕੀ ਹੋਵੇਗਾ? ਇਹ ਅੰਤ ਵਿੱਚ ਟੁੱਟ ਜਾਵੇਗਾ।
내 말을 들었더라면 평강이 강같이 임했을 것이다 하신 이 하나님의 말씀을 우리가 오늘 잘 마음 가운데 깊이 또 묵상하시고, 왜 하나님께서 이런 말씀을 주실까?
ਅੱਜ ਆਓ ਅਸੀਂ ਪਰਮੇਸ਼ਵਰ ਦੇ ਵਚਨਾਂ ਬਾਰੇ ਸੋਚੀਏ। ਜੇ ਤੁਸੀਂ ਮੇਰੇ ਵਚਨਾਂ ਨੂੰ ਸੁਣਿਆ ਹੁੰਦਾ, ਤਾਂ ਤੁਹਾਡੀ ਸ਼ਾਂਤੀ ਨਦੀ ਵਾਂਗ ਹੁੰਦੀ। ਅਤੇ ਆਪਣੇ ਆਪ ਤੋਂ ਪੁੱਛੋ, ਪਰਮੇਸ਼ਵਰ ਸਾਨੂੰ ਅਜਿਹੇ ਵਚਨ ਕਿਉਂ ਦਿੰਦੇ ਹਨ?
가장 하나님을 닮게끔 하나님께서는 만들고 계십니다.
ਪਰਮੇਸ਼ਵਰ ਸਾਨੂੰ ਉਹਨਾਂ ਵਰਗੇ ਬਣਾਉਣ ਲਈ ਆਕਾਰ ਦੇ ਰਹੇ ਹਨ। ਇਸ ਲਈ ਜੋ ਉਹਨਾਂ ਦੇ ਵਚਨਾਂ ਦਾ ਉਲੰਘਣ ਕਰਦੇ ਹਨ, ਉਹ ਉਹਨਾਂ ਨਾਲ ਕੀ ਕਰਨਗੇ?
그래서 순종치 아니하는 자는 맹세코 어떻게 한다고요? 내 안식에 들어오지 못하게 될 것이다.
ਪਰਮੇਸ਼ਵਰ ਨੇ ਕਿਹਾ, ਉਹ ਮੇਰੇ ਆਰਾਮ ਵਿੱਚ ਨਹੀਂ ਵੜਨਗੇ।
다시 말하면 천국에 오지 못할 것이다 라고 하신 말씀이 결국 하나님 말씀대로 준행치 못했던 그런 롯의 아내나 롯의 사위, 이런 사람들의 어떤 경우와 같은 그런 입장에 우리가 놓여서는 결단코 아니 되겠습니다.
ਉਹਨਾਂ ਦਾ ਮਤਲਬ ਸੀ, ਉਹ ਸਵਰਗ ਦੇ ਰਾਜ ਵਿੱਚ ਪ੍ਰਵੇਸ਼ ਨਹੀਂ ਕਰਨਗੇ। ਸਾਨੂੰ ਕਦੇ ਵੀ ਲੂਤ ਦੀ ਪਤਨੀ ਜਾਂ ਲੂਤ ਦੇ ਜਵਾਈ ਵਰਗਾ ਨਹੀਂ ਹੋਣਾ ਚਾਹੀਦਾ, ਜੋ ਪਰਮੇਸ਼ਵਰ ਦੇ ਵਚਨ ਦਾ ਪਾਲਣ ਕਰਨ ਵਿੱਚ ਅਸਫਲ ਰਹੇ। ਇਹ ਸਾਡੇ ਆਪਣੇ ਫਾਇਦੇ ਲਈ ਹੈ ਕਿ ਪਰਮੇਸ਼ਵਰ ਸਾਨੂੰ ਆਤਮਿਕ ਰੂਪ ਵਿੱਚ ਢਾਲਦੇ ਹਨ।
하나님께서는 우리를 영적으로 빚어가십니다.
ਪਰਮੇਸ਼ਵਰ ਕਹਿੰਦੇ ਹਨ, ਕੀ ਮੈਂ ਤੁਹਾਨੂੰ ਇਹ ਨਹੀਂ ਸਿਖਾਉਂਦਾ ਜੋ ਤੁਹਾਡੇ ਲਈ ਵਧੀਆ ਹੈ?
우리의 유익을 위해서, 너희 유익을 위해서 내가 이렇게 가르치지 않느냐.
ਸਾਨੂੰ ਉਹਨਾਂ ਵਚਨਾਂ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ ਜੋ ਪਰਮੇਸ਼ਵਰ ਨੇ ਸਾਨੂੰ ਸਾਡੇ ਲਾਭ ਲਈ ਦਿੱਤੇ ਹਨ।
유익을 위해서 주신 그 모든 말씀을 하나라도 소홀히 여기는 그런 우리가 되어서는 안 되겠죠. 예. 기드온의 승리의 역사나 모세 그 승리의 역사, 애굽에서 이스라엘 백성들을 이끌어내실 때 열 가지 그 모든 재앙을 하나님께서 내리실 때 모세는 하나님께서 하라신 대로만 했습니다.
ਗਿਦਾਊਨ ਦੀ ਜਿੱਤ ਅਤੇ ਮੂਸਾ ਦੀ ਜਿੱਤ ਬਾਰੇ ਵੀ ਸੋਚੋ। ਜਦੋਂ ਪਰਮੇਸ਼ਵਰ ਨੇ ਇਸਰਾਏਲੀਆਂ ਨੂੰ ਮਿਸਰ ਤੋਂ ਬਾਹਰ ਲਿਆਂਦਾ ਅਤੇ ਦਸ ਬਿਪਤਾਵਾਂ ਭੇਜੀਆਂ, ਤਾਂ ਮੂਸਾ ਨੇ ਉਹੀ ਕੀਤਾ ਜੋ ਪਰਮੇਸ਼ਵਰ ਨੇ ਉਸ ਨੂੰ ਕਰਨ ਦਾ ਹੁਕਮ ਦਿੱਤਾ ਸੀ।
그 말씀대로만 하니까
ਸਿਰਫ ਉਹਨਾਂ ਦੇ ਵਚਨਾਂ ਦਾ ਪਾਲਣ ਕਰਨ ਨਾਲ।
사백여 년 동안 풀지 못했던 그 엄청난 숙제가 하나님 말씀 그대로 준행하니까 순식간에 풀려버렸습니다.
ਚਾਰ ਸੌ ਤੋਂ ਜ਼ਿਆਦਾ ਸਾਲਾਂ ਤੋਂ ਹੱਲ ਨਹੀਂ ਕੀਤਾ ਗਿਆ ਵਿਸ਼ਾਲ ਕੰਮ ਤੁਰੰਤ ਹੱਲ ਹੋ ਗਿਆ ਸੀ।
애굽 왕 바로가 두 손을 두 발을 다 들고 이스라엘 백성들을 애굽에서 나갈 수 있도록 허락을 했습니다.
ਹੈਰਾਨੀਜਨਕ ਤੌਰ ਤੇ, ਫਿਰੌਨ ਨੇ ਇਸਰਾਏਲੀਆਂ ਨੂੰ ਮਿਸਰ ਛੱਡਣ ਦੀ ਇਜਾਜ਼ਤ ਦਿੱਤੀ। ਇਹ ਅਸੰਭਵ ਅਤੇ ਕਲਪਨਾਯੋਗ ਲੱਗ ਰਿਹਾ ਸੀ, ਪਰ ਅਜਿਹਾ ਹੋਇਆ।
도저히 있을 수 없는 일이, 상상할 수 없는 놀라운 일들이 이와 같이 벌어졌던 것입니다.
ਇਸ ਲਈ, ਜਿਵੇਂ ਕਿ ਯਸਾਯਾਹ ਅਧਿਆਇ ਅਠਤਾਲੀ ਵਿੱਚ ਕਿਹਾ ਗਿਆ ਹੈ, ਕਾਸ਼ ਕਿ ਤੂੰ ਮੇਰੇ ਹੁਕਮਾਂ ਨੂੰ ਮੰਨਦਾ, ਤਾਂ ਤੇਰੀ ਸ਼ਾਂਤੀ ਨਦੀ ਵਾਂਗ ਹੁੰਦੀ।
그래서 이사야 사십팔 장의 말씀과 같이 너희가 내 말을 들었더라면 평강이 강같이 너희에게 임했을 것이다.
ਜਦੋਂ ਮੂਸਾ, ਗਿਦਾਊਨ, ਲੂਤ ਅਤੇ ਹੋਰ ਸਾਰਿਆਂ ਨੇ ਪਰਮੇਸ਼ਵਰ ਦੀਆਂ ਸਿੱਖਿਆਵਾਂ ਅਤੇ ਪਰਮੇਸ਼ਵਰ ਦੀ ਕਿਰਪਾ ਦੀ ਇੱਛਾ ਅਨੁਸਾਰ ਕੰਮ ਕੀਤਾ,
하나님께서 그들에게 평강을 강같이 허락하신 때 모세나 또 기드온이나 또 롯이나 모두가 다 하나님 가르침대로 하나님 주신 어떤 은혜의 뜻대로 진행했을 때 오늘날 이 여인의 남은 자손들 과연 어떤 신앙을 가지고 하나님 그 말씀에 준행했을 때 영원한 천국 구원에 또 나아갈 수 있는가를 일깨워 주신 그러한 귀한 가르침이 그 속에 내포되어 있는 것 아니겠습니까?
ਤਾਂ ਪਰਮੇਸ਼ਵਰ ਨੇ ਉਹਨਾਂ ਨੂੰ ਨਦੀ ਵਾਂਗ ਸ਼ਾਂਤੀ ਪ੍ਰਦਾਨ ਕੀਤੀ। ਕੀ ਇਹ ਸਿੱਖਿਆ ਉਸੇ ਤਰ੍ਹਾਂ ਦੇ ਵਿਸ਼ਵਾਸ ਦੀ ਉਦਾਹਰਣ ਨਹੀਂ ਹੈ ਜੋ ਅੱਜ ਸਾਨੂੰ ਇਸਤਰੀ ਦੀਆਂ ਬਾਕੀ ਸੰਤਾਨਾਂ ਨੂੰ ਮੁਕਤੀ ਪ੍ਰਾਪਤ ਕਰਨ ਅਤੇ ਸਵਰਗ ਦੇ ਰਾਜ ਵਿੱਚ ਪ੍ਰਵੇਸ਼ ਹੋਣ ਲਈ ਲੋੜ ਹੈ?
예, 그래서 하나님께서 주신 많은 말씀 가운데 오늘 마태복음 이십사 장의 말씀 함께 또 열어보도록 합시다.
ਪਰਮੇਸ਼ਵਰ ਦੁਆਰਾ ਦਿੱਤੇ ਗਏ ਵਚਨਾਂ ਵਿੱਚੋਂ ਅੱਜ ਆਓ ਅਸੀਂ ਮੱਤੀ ਅਧਿਆਇ ਚੌਵੀ ਵੇਖੀਏ।
마태복음 이십사 장
ਮੱਤੀ ਅਧਿਆਇ ਚੌਵੀ। ਆਓ ਅਸੀਂ ਅਧਿਆਇ ਚੌਵੀ ਵਚਨ ਤੇਰਾਂ ਉੱਤੇ ਇੱਕ ਨਜ਼ਰ ਪਾਈਏ।
이십사 장 십삼 절의 말씀 보도록 합니다.
ਪਰ ਜਿਹੜਾ ਅੰਤ ਤੋੜੀ ਸਹੇਗਾ ਸੋਈ ਬਚਾਇਆ ਜਾਵੇਗਾ।
그러나 끝까지 견디는 자는 구원을 얻으리라. 이 천국 복음이 모든 민족에게 증거되기 위하여 온 세상에 전파되리니 그제야 끝이 오리라 하고 했습니다.
ਅਤੇ ਰਾਜ ਦੀ ਇਸ ਖੁਸ਼ਖਬਰੀ ਦਾ ਪ੍ਰਚਾਰ ਸਾਰੀ ਦੁਨੀਆ ਵਿੱਚ ਕੀਤਾ ਜਾਵੇਗਾ ਜੋ ਸਭ ਕੌਮਾਂ ਉੱਤੇ ਸਾਖੀ ਹੋਵੇ, ਤਦ ਅੰਤ ਆਵੇਗਾ।
예, 하나님께서 우리로 하여금 사마리아 땅끝까지 이 복음을 전하게 하셨습니다.
ਪਰਮੇਸ਼ਵਰ ਨੇ ਸਾਨੂੰ ਸਾਮਰੀਆ ਵਿੱਚ ਅਤੇ ਧਰਤੀ ਦੇ ਬੰਨੇ ਤੱਕ ਇਸ ਖੁਸ਼ਖਬਰੀ ਦਾ ਪ੍ਰਚਾਰ ਕਰਨ ਦੀ ਇਜਾਜ਼ਤ ਦਿੱਤੀ ਹੈ। ਕੀ ਰਾਜ ਦੀ ਖੁਸ਼ਖਬਰੀ ਜਿਸ ਦਾ ਸਾਰੀਆਂ ਕੌਮਾਂ ਨੂੰ ਪ੍ਰਚਾਰ ਕੀਤਾ ਜਾਣਾ ਚਾਹੀਦਾ ਹੈ, ਉਹ ਮਿਸ਼ਨ ਨਹੀਂ ਹੈ ਜੋ ਪਰਮੇਸ਼ਵਰ ਨੇ ਸਾਨੂੰ ਸੌਂਪਿਆ ਹੈ?
이 천국 복음이 모든 민족에게 다 전파되고 증거되어야 되는데 이 일을 우리에게 지금 맡기지 않았습니까? 이십팔 장으로 넘어갑시다.
ਆਓ ਅਧਿਆਇ ਅਠਾਈ ਉੱਤੇ ਜਾਈਏ। ਆਓ ਅਸੀਂ ਮੱਤੀ ਅਧਿਆਇ ਅਠਾਈ ਵਚਨ ਅਠਾਰਾਂ ਦੇਖੀਏ।
마태복음 이십팔 장 십팔 절의 말씀입니다.
ਵਚਨ ਅਠਾਰਾਂ ਵਿੱਚ ਇਹ ਲਿਖਿਆ ਹੈ, ਅਤੇ ਯਿਸੂ ਨੇ ਕੋਲ ਆਣ ਕੇ ਉਹਨਾਂ ਨਾਲ ਗੱਲਾਂ ਕੀਤੀਆਂ ਅਤੇ ਆਖਿਆ, ਆਕਾਸ਼ ਅਤੇ ਧਰਤੀ ਦਾ ਸਾਰਾ ਇਖਤਿਆਰ ਮੈਨੂੰ ਦਿੱਤਾ।
십팔 절의 말씀 보시면 예수께서 나와 일러 가라사대 하늘과 땅의 모든 권세를 내게 주셨으니 그러므로 너희는 가서 모든 족속으로 제자를 삼아 아버지와 아들과 성령의 이름으로 세례 즉 침례를 주고 내가 너희에게 분부한 모든 것을 가르쳐 지키게 하라.
ਇਸ ਲਈ ਤੁਸਾਂ ਜਾ ਕੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ ਅਤੇ ਉਹਨਾਂ ਨੂੰ ਪਿਤਾ ਅਤੇ ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਵਿੱਚ ਬਪਤਿਸਮਾ ਦਿਓ। ਅਰ ਉਹਨਾਂ ਨੂੰ ਸਿਖਾਓ ਭਈ ਉਹਨਾਂ ਸਾਰੀਆਂ ਗੱਲਾਂ ਦੀ ਪਾਲਣਾ ਕਰਨ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੱਤਾ ਹੈ, ਅਤੇ ਵੇਖੋ ਮੈਂ ਯੁੱਗ ਦੇ ਅੰਤ ਤੀਕਰ ਹਰ ਵੇਲੇ ਤੁਹਾਡੇ ਨਾਲ ਹਾਂ।
볼지어다 세상 끝날까지 너희와 항상 함께 있으리라 하시니라 했습니다. 자, 여기에 지금 주신 내 말을 들었더라면이라는 그 말씀을 해놓고 우리가 바라보게 된다면 사마리아 땅끝까지 우리가 해야 할 일이 무엇이 있겠습니까?
ਜੇ ਅਸੀਂ ਇਹਨਾਂ ਵਚਨਾਂ ਤੇ ਵਿਚਾਰ ਕਰੀਏ, ਕਾਸ਼ ਤੁਸੀਂ ਮੇਰੀ ਸੁਣੀ ਹੁੰਦੀ, ਤਾਂ ਸਾਨੂੰ ਸਾਮਰੀਆ ਅਤੇ ਧਰਤੀ ਦੇ ਬੰਨੇ ਤੱਕ ਕੀ ਕਰਨਾ ਚਾਹੀਦਾ ਹੈ?
인류를 구원시키기 위해서 하나님 주신 그 가르침 말씀대로 그렇게 내 말을 듣고 그대로만 했더라면 이제 하늘나라 와서 보면 이제 알 것이라는 겁니다.
ਪਰਮੇਸ਼ਵਰ ਕਹਿੰਦੇ ਹਨ, ਕਾਸ਼ ਤੁਸੀਂ ਮੇਰੇ ਵਚਨਾਂ ਨੂੰ ਸੁਣਦੇ, ਜੋ ਮੈਂ ਸਾਰੀ ਮਨੁੱਖਜਾਤੀ ਨੂੰ ਬਚਾਉਣ ਲਈ ਤੁਹਾਨੂੰ ਦਿੱਤਾ ਸੀ। ਜਦੋਂ ਅਸੀਂ ਸਵਰਗ ਵਿੱਚ ਪ੍ਰਵੇਸ਼ ਕਰਾਂਗੇ, ਤਾਂ ਅਸੀਂ ਉਹਨਾਂ ਲੋਕਾਂ ਦੇ ਨਤੀਜੇ ਦੇਖਾਂਗੇ ਜਿਨ੍ਹਾਂ ਨੇ ਇਸ ਦਾ ਪਾਲਣ ਕੀਤਾ ਅਤੇ ਜਿਨ੍ਹਾਂ ਨੇ ਪਾਲਣ ਨਹੀਂ ਕੀਤਾ।
그 한 자와 하지 않은 자에 대한 그 내용의 그 결과가 아, 그때 좀 제대로 깨닫고 열심히 했더라면
ਅਜਿਹੇ ਲੋਕ ਹੋਣਗੇ ਜਿਨ੍ਹਾਂ ਨੂੰ ਇਸ ਗੱਲ ਦਾ ਪਛਤਾਵਾ ਹੋਵੇਗਾ ਕਿ ਉਹਨਾਂ ਨੇ ਇਹ ਮਹਿਸੂਸ ਕਿਉਂ ਨਹੀਂ ਕੀਤਾ ਅਤੇ ਸਖਤ ਮਿਹਨਤ ਕਿਉਂ ਨਹੀਂ ਕੀਤੀ, ਅਤੇ ਅਜਿਹੇ ਲੋਕ ਹੋਣਗੇ ਜੋ ਸਵਰਗ ਵਿੱਚ ਤਾਰਿਆਂ ਵਾਂਗ ਚਮਕਦੀ ਹੋਈ ਸਦੀਪਕ ਖੁਸ਼ੀ ਅਤੇ ਵਡਿਆਈ ਦਾ ਆਨੰਦ ਲੈਣਗੇ।
후회할 자들이 있을 것이고, 반대로 궁창의 별과 같이 영원토록 빛나는 그 기쁨과 영광 속에 거할 자들도 분명히 있을 것입니다.
ਇਸ ਤਰ੍ਹਾਂ, ਜਦੋਂ ਪਰਮੇਸ਼ਵਰ ਆਪਣੀਆਂ ਸੰਤਾਨਾਂ ਨੂੰ ਕੁਝ ਕਰਨ ਦਾ ਹੁਕਮ ਦਿੰਦੇ ਹਨ, ਤਾਂ ਇਸ ਦੇ ਪਿੱਛੇ ਹਮੇਸ਼ਾ ਇੱਕ ਕਾਰਨ ਹੁੰਦਾ ਹੈ।
그래서 우리 하나님께서 우리 자녀들에게 뭔가를 하라고 하실 때는 다 분명 그 뒤에 이유가 있습니다. 예, 반드시 그 이유가 있기 때문에 하라고 하신 것이니까 오순절 이른 비 또 성령 이천 년 전 사도들이 받았던 것처럼 늦은 비 성령 축복이 이 시대에도 강력하게 또 임할 수 있도록 열심히 힘써 기도하시고 열심히 또 복음 전하는 여러분과 제가 다 되도록 합시다.
ਜਿਸ ਤਰ੍ਹਾਂ ਰਸੂਲਾਂ ਨੂੰ ਦੋ ਹਜ਼ਾਰ ਸਾਲ ਪਹਿਲਾਂ ਪੰਤੇਕੁਸਤ ਦੇ ਦਿਨ ਪਹਿਲੀ ਬਰਸਾਤ ਦਾ ਪਵਿੱਤਰ ਆਤਮਾ ਪ੍ਰਾਪਤ ਹੋਇਆ ਸੀ, ਉਸੇ ਤਰ੍ਹਾਂ ਆਓ ਅਸੀਂ ਲਗਨ ਨਾਲ ਪ੍ਰਾਰਥਨਾ ਕਰੀਏ ਅਤੇ ਖੁਸ਼ਖਬਰੀ ਦਾ ਪ੍ਰਚਾਰ ਕਰੀਏ ਤਾਂ ਜੋ ਪਿਛਲੀ ਬਰਸਾਤ ਦਾ ਪਵਿੱਤਰ ਆਤਮਾ ਸਾਡੇ ਉੱਤੇ ਸ਼ਕਤੀਸ਼ਾਲੀ ਤੌਰ ਤੇ ਆ ਸਕੇ।
에스겔 삼 장 찾아보도록 하겠습니다.
ਆਓ ਅਸੀਂ ਹਿਜ਼ਕੀਏਲ ਅਧਿਆਇ ਤਿੰਨ ਉੱਤੇ ਜਾਈਏ। ਆਓ ਹਿਜ਼ਕੀਏਲ ਅਧਿਆਇ ਤਿੰਨ ਵਚਨ ਸਤਾਰਾਂ ਦੇਖੀਏ।
에스겔 삼 장 십칠 절의 말씀 함께 보겠습니다. 삼 장 십칠 절의 말씀 보시면
ਅਧਿਆਇ ਤਿੰਨ ਵਚਨ ਸਤਾਰਾਂ। ਸੋ ਤੂੰ ਹੇ ਆਦਮੀ ਦੇ ਪੁੱਤਰ, ਮੈਂ ਤੈਨੂੰ ਇਸਰਾਏਲ ਦੇ ਘਰਾਣੇ ਲਈ ਰਾਖਾ ਠਹਿਰਾਇਆ ਹੈ।
인자야 내가 너를 이스라엘 족속의 파수꾼으로 세웠으니 너는 내 입의 말을 듣고 나를 대신하여 그들을 깨우치라.
ਮੇਰੇ ਮੂੰਹ ਦਾ ਵਾਕ ਸੁਣ ਅਤੇ ਮੇਰੀ ਵੱਲੋਂ ਉਹਨਾਂ ਨੂੰ ਖ਼ਬਰਦਾਰ ਕਰ।
가령 내가 악인에게 말하기를 너는 꼭 죽으리라 할 때에 내가 깨우치지 아니하거나 말로 악인에게 일러서 그 악한 길을 떠나 생명을 구원케 아니하면 그 악인은 그 죄악 중에 죽으려니와 내가 그 피값을 네 손에서 찾을 것이고 내가 악인을 깨우치되 그가 그 악한 마음과 악한 행위에서 돌이키지 아니하면 그는 그 죄악 중에서 죽으려니와 너는 네 생명을 보존하리라 하였습니다.
ਜਦੋਂ ਮੈਂ ਦੁਸ਼ਟ ਨੂੰ ਆਖਾਂ ਕਿ ਤੂੰ ਨਿਸ਼ਚੇ ਮਰੇਂਗਾ ਅਤੇ ਤੂੰ ਉਸ ਨੂੰ ਚਿਤਾਉਣੀ ਨਾ ਦੇਵੇਂ ਅਤੇ ਦੁਸ਼ਟ ਨੂੰ ਉਹਦੇ ਕੁਚਲਣ ਤੋਂ ਖ਼ਬਰਦਾਰ ਨਾ ਕਰੇ, ਭਈ ਉਹ ਜੀਵੇ ਤਾਂ ਦੁਸ਼ਟ ਆਪਣੀ ਬਦੀ ਵਿੱਚ ਤਾਂ ਮਰੇਗਾ, ਪਰ ਮੈਂ ਉਹਦੇ ਖੂਨ ਦਾ ਬਦਲਾ ਤੇਰੇ ਹੱਥੋਂ ਲਵਾਂਗਾ। ਪਰ ਜੇ ਤੂੰ ਦੁਸ਼ਟ ਨੂੰ ਚੇਤਾਵਨੀ ਦੇਵੇਂ ਅਤੇ ਉਹ ਆਪਣੇ ਕੁਚਲਣ ਅਤੇ ਦੁਸ਼ਟਪੁਣੇ ਤੋਂ ਨਾ ਮੁੜਿਆ, ਤਾਂ ਉਹ ਆਪਣੇ ਔਗਣ ਵਿੱਚ ਮਰੇਗਾ, ਪਰ ਤੂੰ ਆਪਣੀ ਜਾਨ ਨੂੰ ਛੁਡਾ ਲਵੇਂਗਾ।
우리에게 파수꾼의 사명을 주시고 모든 이 세상 사람들을 깨우쳐서 그 악한 길에서 떠나서 생명의 길로 나오라 회개하라 하는 이 천국 복음을 온전히 또 다 전하라는 이와 같은 가르침 아니겠습니까?
ਪਰਮੇਸ਼ਵਰ ਨੇ ਸਾਨੂੰ ਪਹਿਰੇਦਾਰਾਂ ਦਾ ਮਿਸ਼ਨ ਦਿੱਤਾ ਹੈ ਅਤੇ ਸਾਨੂੰ ਸਾਰੇ ਲੋਕਾਂ ਨੂੰ ਤੋਬਾ ਕਰਨ, ਉਹਨਾਂ ਦੇ ਬੁਰੇ ਰਾਹਾਂ ਤੋਂ ਮੁੜਨ ਅਤੇ ਜੀਵਨ ਦੇ ਰਾਹ ਵੱਲ ਆਉਣ ਲਈ ਜਾਗਰੂਕ ਕਰਕੇ ਰਾਜ ਦੀ ਖੁਸ਼ਖਬਰੀ ਦਾ ਪ੍ਰਚਾਰ ਕਰਨ ਦਾ ਹੁਕਮ ਦਿੱਤਾ ਹੈ।
예. 너희가 전했는데도 그들이 듣지 아니하고 그들의 고집대로 그렇게 산다면 결국 롯의 처와 또 롯의 사위들과 같은 그런 결과를 맞이할 수밖에 없을 것이고, 만일 그들이 회개하고 뉘우치고 돌이키게 된다면 그들은 또 하나님께서 복받는 길로 또 인도해 주신다는 에스겔 삼 장의 예언의 그 말씀을 바라볼 수가 있겠습니다.
ਪਰਮੇਸ਼ਵਰ ਨੇ ਕਿਹਾ, ਜੇਕਰ ਉਹ ਤੁਹਾਡੀ ਨਹੀਂ ਸੁਣਦੇ, ਪਰ ਆਪਣੀ ਜ਼ਿੱਦ ਅਨੁਸਾਰ ਚੱਲਦੇ ਹਨ, ਤਾਂ ਉਹਨਾਂ ਦਾ ਅੰਤ ਲੂਤ ਦੀ ਪਤਨੀ ਅਤੇ ਲੂਤ ਦੇ ਜਵਾਈਆਂ ਵਾਂਗ ਹੋਵੇਗਾ। ਹਾਲਾਂਕਿ ਜੇ ਉਹ ਤੋਬਾ ਕਰਦੇ ਹਨ, ਤਾਂ ਮੈਂ ਉਹਨਾਂ ਨੂੰ ਆਸ਼ੀਸ਼ ਦੇ ਮਾਰਗ ਤੇ ਲੈ ਜਾਵਾਂਗਾ। ਇਹ ਸੰਦੇਸ਼ ਹਿਜ਼ਕੀਏਲ ਅਧਿਆਇ ਤਿੰਨ ਦੀ ਭਵਿੱਖਬਾਣੀ ਵਿੱਚ ਹੈ।
예, 그래서 저와 여러분들은 이제 아버지 어머니의 그 가르침을 따라서 사마리아 땅끝까지 우리 대한민국에서부터 올바르게 또 진리의 말씀을 또 전가하시고, 또 더 나아가서는 아직도 이 소식을 전해 듣지 못하고 있는 해외 많은 불쌍한 영혼들에게도 이 복음을 또 은혜롭게 다 전할 수 있는 하늘 가족들이 다 되시기를 부탁드리겠습니다.
ਇਸ ਲਈ ਆਓ ਅਸੀਂ ਸਾਮਰੀਆ ਵਿੱਚ ਅਤੇ ਧਰਤੀ ਦੇ ਬੰਨੇ ਤੱਕ ਸੱਚਾਈ ਦਾ ਪ੍ਰਚਾਰ ਕਰਦੇ ਹੋਏ ਪਿਤਾ ਅਤੇ ਮਾਤਾ ਦੀਆਂ ਸਿੱਖਿਆਵਾਂ ਦਾ ਪਾਲਣ ਕਰੀਏ। ਇਸ ਤੋਂ ਇਲਾਵਾ, ਮੈਂ ਆਪਣੇ ਸਾਰੇ ਸਵਰਗੀ ਪਰਿਵਾਰ ਦੇ ਮੈਂਬਰਾਂ ਨੂੰ ਵਿਦੇਸ਼ਾਂ ਵਿੱਚ ਗਰੀਬ ਆਤਮਾਵਾਂ ਨੂੰ, ਜਿਨ੍ਹਾਂ ਨੇ ਅਜੇ ਤੱਕ ਇਸ ਖੁਸ਼ਖਬਰੀ ਨੂੰ ਨਹੀਂ ਸੁਣਿਆ ਹੈ, ਇਸ ਖੁਸ਼ਖਬਰੀ ਦਾ ਪ੍ਰਚਾਰ ਕਰਨ ਲਈ ਕਹਿਣਾ ਚਾਹੁੰਦਾ ਹਾਂ। ਕਿਉਂਕਿ ਸਬਤ, ਪਸਾਹ ਅਤੇ ਸਵਰਗੀ ਯਰੂਸ਼ਲਮ ਮਾਤਾ ਅਤੇ ਪਿਤਾ ਪਰਮੇਸ਼ਵਰ ਦੀ ਸੱਚਾਈ ਦੀ ਵਾਰ ਵਾਰ ਗਵਾਹੀ ਦਿੱਤੀ ਜਾਂਦੀ ਹੈ।
안식일이 자꾸 증거되고 유월절이 자꾸 증거되고 예루살렘 어머니 하나님이 증거되고 아버지 하나님이 자꾸 증거되니까 사단은 영적인 힘을 자꾸 잃어가고 있습니다.
ਇਸ ਲਈ ਸ਼ੈਤਾਨ ਆਪਣੀ ਆਤਮਿਕ ਸ਼ਕਤੀ ਨੂੰ ਗੁਆਉਂਦਾ ਰਹਿੰਦਾ ਹੈ।
예. 그래서 오늘 저와 여러분들은 하나님을 찬양하고 더 많이 자랑해야 되겠습니다.
ਇਸ ਲਈ ਸਾਨੂੰ ਪਰਮੇਸ਼ਵਰ ਦੀ ਉਸਤਤ ਕਰਨੀ ਚਾਹੀਦੀ ਹੈ ਅਤੇ ਸਾਰੇ ਲੋਕਾਂ ਦੇ ਸਾਹਮਣੇ ਪਰਮੇਸ਼ਵਰ ਬਾਰੇ ਸ਼ੇਖੀ ਮਾਰਨੀ ਚਾਹੀਦੀ ਹੈ।
노아에게 하나님께서 방주의 어떤 설계까지 정확하게 치수까지도 알려주셨던 것처럼 오늘날 우리에게도 이 전도를 어떻게 해야 된다는 걸 알려주고 있습니다.
ਜਿਸ ਤਰ੍ਹਾਂ ਪਰਮੇਸ਼ਵਰ ਨੇ ਨੂਹ ਨੂੰ ਕਿਸ਼ਤੀ ਦੇ ਸਹੀ ਮਾਪ ਦਿੱਤੇ, ਉਸ ਦੁਆਰਾ ਉਹ ਸਾਨੂੰ ਦਿਖਾ ਰਹੇ ਹਨ ਕਿ ਸਾਨੂੰ ਕਿਵੇਂ ਖੁਸ਼ਖਬਰੀ ਦਾ ਪ੍ਰਚਾਰ ਕਰਨਾ ਚਾਹੀਦਾ ਹੈ। ਪਰਮੇਸ਼ਵਰ ਸਾਨੂੰ ਦੱਸ ਰਹੇ ਹਨ, ਭਾਵੇਂ ਉਹ ਸੁਣਦੇ ਹਨ ਜਾਂ ਨਾ ਸੁਣਨ, ਉਹਨਾਂ ਨੂੰ ਸਭ ਕੁਝ ਦੱਸ ਦਿਓ।
그들이 듣든지 안 듣든지 너희는 전부 알려만 놓아라. 그럼 그 뒷문제는 내가 다 알아서 처리하겠다.
ਮੈਂ ਬਾਕੀ ਸਭ ਕੁਝ ਸੰਭਾਲ ਲਵਾਂਗਾ। ਮੈਂ ਤੁਹਾਨੂੰ ਆਪਣੇ ਦਿਲਾਂ ਤੇ ਉਹ ਉਕਰੀ ਕਰਨ ਲਈ ਕਹਿੰਦਾ ਹਾਂ ਕਿ ਇਹ ਸਵਰਗੀ ਪਿਤਾ ਅਤੇ ਸਵਰਗੀ ਮਾਤਾ ਦੀ ਇੱਛਾ ਹੈ।
이것이 바로 하늘 아버지의 뜻이요 어머니의 뜻임을 다시 한번 마음에 또 새겨주시기 바랍니다.
ਕੀ ਪਰਮੇਸ਼ਵਰ ਦੇ ਵਚਨ ਨੂੰ ਸੁਣਨ ਦਾ ਮਤਲਬ ਉਸ ਨੂੰ ਸੁਣ ਕੇ ਉਸ ਉੱਤੇ ਅਮਲ ਕਰਨਾ ਨਹੀਂ ਹੈ?
하나님의 말씀을 듣는다는 것은 그 말씀을 듣고 실천한다는 뜻 아니겠습니까? 실천하면 거기에는 노아와 같은 은혜로운 또 구원이라는 그런 결과를 허락하실 것이고, 또 기드온과 같은 승리의 결과를 허락하실 것이고, 모세와 같은 그 모든 애굽의 종살이에서 해방시켜서 자유민이 되게끔 하시고, 또 젖과 꿀이 흐르는 그 가나안 땅의 약속도 하나님께서 다 또 응하게 해주시는 것을 생각할 때 오늘 저와 여러분들은 하나님의 말씀을 듣게 된다면 평강이 강같이 임하게 된다는 것, 그 약속을 꼭 마음 가운데 더욱더 깊이 간직하시고 이사야 육십 장 일 절의 말씀 봅니다.
ਜੇਕਰ ਅਸੀਂ ਪਰਮੇਸ਼ਵਰ ਦੇ ਵਚਨਾਂ ਨੂੰ ਅਮਲ ਵਿੱਚ ਲਿਆਉਂਦੇ ਹਾਂ, ਤਾਂ ਪਰਮੇਸ਼ਵਰ ਸਾਨੂੰ ਨੂਹ ਵਾਂਗ ਮੁਕਤੀ ਅਤੇ ਗਿਦਾਊਨ ਵਾਂਗ ਜਿੱਤ ਦਾ ਕਿਰਪਾਪੂਰਨ ਨਤੀਜਾ ਦੇਣਗੇ। ਜਦੋਂ ਅਸੀਂ ਵਿਚਾਰ ਕਰਦੇ ਹਾਂ ਕਿ ਕਿਵੇਂ ਪਰਮੇਸ਼ਵਰ ਨੇ ਮੂਸਾ ਨਾਲ ਕੀਤੇ ਗਏ ਆਪਣੇ ਵਾਅਦੇ ਨੂੰ ਪੂਰਾ ਕੀਤਾ ਅਤੇ ਇਸਰਾਏਲੀਆਂ ਨੂੰ ਮਿਸਰ ਦੀ ਗੁਲਾਮੀ ਤੋਂ ਮੁਕਤ ਕੀਤਾ ਅਤੇ ਫਿਰ ਉਹਨਾਂ ਨੂੰ ਕਨਾਨ ਦੇਸ਼ ਵਿੱਚ ਲੈ ਗਏ, ਤਾਂ ਸਾਨੂੰ ਆਪਣੇ ਦਿਲਾਂ ਵਿੱਚ ਉਸ ਵਾਅਦੇ ਨੂੰ ਉਕਰਨਾ ਚਾਹੀਦਾ ਹੈ ਕਿ ਜੇ ਅਸੀਂ ਪਰਮੇਸ਼ਵਰ ਦੇ ਵਚਨ ਨੂੰ ਸੁਣਾਂਗੇ ਤਾਂ ਸ਼ਾਂਤੀ ਨਦੀ ਵਾਂਗ ਵਹੇਗੀ। ਆਓ ਅਸੀਂ ਯਸਾਯਾਹ ਅਧਿਆਇ ਸੱਠ ਵਚਨ ਇੱਕ ਉੱਤੇ ਜਾਈਏ। ਉੱਠ, ਚਮਕ, ਤੇਰਾ ਚਾਨਣ ਜੋ ਆ ਗਿਆ ਹੈ, ਅਤੇ ਯਹੋਵਾਹ ਦਾ ਪ੍ਰਤਾਪ ਜੋ ਤੇਰੇ ਉੱਤੇ ਚਮਕਿਆ ਹੈ।
일어나라 빛을 발하라 이는 네 빛이 이르렀고 여호와의 영광이 네 위에 임하였음이라. 보라, 어두움이 땅을 덮을 것이며 캄캄함이 만민을 가리우려니와 오직 여호와께서 네 위에 임하실 것이며 그 영광이 네 위에 나타나리니 열방은 네 빛으로 열왕은 비치는 네 광명으로 나오리라.
ਵੇਖੋ ਤਾਂ, ਹਨੇਰਾ ਧਰਤੀ ਨੂੰ ਢੱਕ ਲਵੇਗਾ ਅਤੇ ਉੱਮਤਾ ਨੂੰ ਘਟਾ, ਪਰ ਯਹੋਵਾਹ ਤੇਰੇ ਉੱਤੇ ਚਮਕੇਗਾ ਅਤੇ ਉਹਦਾ ਪ੍ਰਤਾਪ ਤੇਰੇ ਉੱਤੇ ਵਿਖਾਈ। ਕੌਮਾਂ ਤੇਰੇ ਚਾਨਣ ਵੱਲ ਆਉਣਗੀਆਂ ਅਤੇ ਰਾਜੇ ਤੇਰੇ ਚੜ੍ਹਾਉ ਦੀ ਚਮਕਾਹਟ ਵੱਲ।
네 눈을 들어 사면을 보라.
ਆਪਣੀਆਂ ਅੱਖਾਂ ਚੁੱਕ ਕੇ ਆਲੇ-ਦੁਆਲੇ ਵੇਖ, ਉਹ ਸਭ ਦੇ ਸਭ ਇਕੱਠੇ ਹੁੰਦੇ, ਉਹ ਤੇਰੇ ਕੋਲ ਆਉਂਦੇ, ਤੇਰੇ ਪੁੱਤਰ ਦੂਰੋਂ ਆਉਣਗੇ ਅਤੇ ਤੇਰੀਆਂ ਧੀਆਂ ਕੁੱਛੜ ਚੁੱਕੀਆਂ ਜਾਣਗੀਆਂ।
무리가 다 모여 네게로 오느니라. 네 아들들은 원방에서 오겠고 네 딸들은 안기어 올 것이라 했습니다.
ਕੀ ਅੱਜ ਸਾਨੂੰ ਇਹੀ ਨਹੀਂ ਕਰਨਾ ਚਾਹੀਦਾ?
오늘날 우리가 해야 될 일들 아니겠습니까? 이사야 사십구 장 십팔 절의 말씀 보겠습니다.
ਆਓ ਅਸੀਂ ਯਸਾਯਾਹ ਅਧਿਆਇ ਉਣੰਜਾ ਵਚਨ ਅਠਾਰਾਂ ਉੱਤੇ ਜਾਈਏ। ਅਧਿਆਇ ਉਣੰਜਾ ਵਚਨ ਅਠਾਰਾਂ।
사십구 장 십팔 절의 말씀 보시면
ਤੁਸੀਂ ਆਪਣੀਆਂ ਅੱਖਾਂ ਆਲੇ-ਦੁਆਲੇ ਚੁੱਕ ਕੇ ਵੇਖੋ, ਉਹ ਸਾਰੇ ਇਕੱਠੇ ਹੁੰਦੇ ਤੇ ਤੇਰੇ ਕੋਲ ਆਉਂਦੇ ਹਨ, ਆਪਣੀ ਹਯਾਤੀ ਦੀ ਸਹੁੰ, ਯਹੋਵਾਹ ਦਾ ਵਾਕ ਹੈ, ਤੂੰ ਤਾਂ ਉਹਨਾਂ ਸਾਰਿਆਂ ਨੂੰ ਗਹਿਣੇ ਵਾਂਗ ਪਹਿਨੇਗੀ ਅਤੇ ਉਹਨਾਂ ਨੂੰ ਲਾੜੀ ਵਾਂਗ ਆਪਣੇ ਉੱਤੇ ਬੰਨ੍ਹੇਗੀ।
네 눈을 들어 사방을 보라. 그들이 다 모여 내게로 오느니라. 나 여호와가 이르노라. 내가 나의 삶으로 맹세하노니 내가 반드시 그 모든 무리로 장식을 삼아 몸에 차며 이 길을 신부처럼 할 것이라. 대저 네 황폐하고 적막했던 곳들과 네 파멸을 당하였던 땅이 이제는 거민이 많음으로 좁게 될 것이며 너를 삼켰던 자들이 멀리 떠날 것이며 고난 중에 낳은 자녀가 후일에 네 귀에 말하기를 이곳이 우리에게 좁으니 넓혀서 우리로 거처하게 하리라 할 것이라 하고 했습니다.
ਨਿਸੰਗ ਤੇਰੇ ਬਰਬਾਦ ਅਤੇ ਵੀਰਾਨ ਅਸਥਾਨ ਅਤੇ ਤੇਰਾ ਉਜੜਿਆ ਹੋਇਆ ਦੇਸ, ਹੁਣ ਤਾਂ ਤੂੰ ਵਾਸੀਆਂ ਲਈ ਭੀੜੀ ਹੋਵੇਂਗੀ ਅਤੇ ਤੇਰੇ ਪੱਖ ਲੈਣ ਵਾਲੇ ਦੂਰ ਹੋ ਜਾਣਗੇ। ਜਿਹੜੇ ਬੱਚੇ ਤੈਥੋਂ ਲਏ ਗਏ ਸਨ, ਉਹ ਫੇਰ ਤੇਰੇ ਕੰਨਾਂ ਵਿੱਚ ਆਖਣਗੇ, ਇਹ ਥਾਂ ਮੇਰੇ ਲਈ ਭੀੜਾ ਹੈ, ਮੈਨੂੰ ਜਗ੍ਹਾ ਦੇ ਭਈ ਮੈਂ ਵਸਾਂ।
여기에도 지금 보니까 그들이 모여서 다 내게로 오느니라.
ਇੱਥੇ ਇਹ ਵੀ ਕਿਹਾ ਗਿਆ ਹੈ, ਉਹ ਸਾਰੇ ਇਕੱਠੇ ਹੁੰਦੇ ਤੇ ਤੇਰੇ ਕੋਲ ਆਉਂਦੇ ਹਨ।
오늘 지키는 이 안식일 모든 어떤 그 절기의 규례 하나님께서 행하라 명하신 일이라면 어떤 것이라도 작은 것이라도 놓치지 아니하고 또 준행할 줄 아는 저와 여러분들이 다 되셔서 하나님 그 형상대로 지어지고 또 빚어지고 만들어지고 하나님을 닮은 모습으로 거듭날 수 있는 여러분들 제가 꼭 되시길 부탁드립니다.
ਪਰਮੇਸ਼ਵਰ ਦੇ ਨਿਯੁਕਤ ਪਰਬਾਂ ਨੂੰ ਮਨਾਉਂਦੇ ਹੋਏ, ਸਬਤ ਦੇ ਦਿਨ ਨੂੰ ਵੀ ਮਨਾਉਂਦੇ ਹੋਏ ਜਿਸ ਨੂੰ ਅੱਜ ਅਸੀਂ ਮਨਾ ਰਹੇ ਹਾਂ, ਆਓ ਅਸੀਂ ਛੋਟੇ ਤੋਂ ਛੋਟੇ ਹੁਕਮ ਨੂੰ ਵੀ ਨਜ਼ਰਅੰਦਾਜ਼ ਨਾ ਕਰੀਏ, ਪਰ ਉਹਨਾਂ ਸਾਰਿਆਂ ਦੀ ਪਾਲਣਾ ਕਰੀਏ, ਤਾਂ ਜੋ ਅਸੀਂ ਪਰਮੇਸ਼ਵਰ ਦੇ ਰੂਪ ਵਿੱਚ ਦੁਬਾਰਾ ਜਨਮ ਲੈ ਸਕੀਏ। ਮੈਨੂੰ ਆਸ ਹੈ ਕਿ ਅਸੀਂ ਪਰਮੇਸ਼ਵਰ ਦੇ ਸਰੂਪ ਦੇ ਸਮਾਨ ਬਦਲ ਜਾਈਏ। ਅਸੀਂ ਸੱਚਮੁੱਚ ਧੰਨ ਲੋਕ ਹਾਂ। ਅਸੀਂ ਸਬਤ ਦਾ ਦਿਨ ਅਤੇ ਨਵਾਂ ਨੇਮ ਦਿੱਤੇ ਜਾਣ ਦੀ ਕਿਰਪਾ ਲਈ,
저와 여러분들은 참으로 복받은 사람들입니다.
ਪਿਤਾ ਪਰਮੇਸ਼ਵਰ ਅਤੇ ਮਾਤਾ ਪਰਮੇਸ਼ਵਰ ਨੂੰ ਸਵੀਕਾਰ ਕਰਨ ਲਈ, ਮਾਰਗਦਰਸ਼ਨ ਪਾਉਣ ਲਈ, ਆਸ਼ੀਸ਼ ਲਈ ਅਤੇ ਇਸ ਤੱਥ ਲਈ ਕਿ ਅਸੀਂ ਸੀਯੋਨ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ, ਬਹੁਤ ਧੰਨਵਾਦੀ ਹਾਂ।
이 안식일 주신 은혜만 해도 너무 감사하고 또 우리에게 새 언약 주신 것만 해도 너무 감사하고 거기다가 아버지도 어머니도 영접할 수 있도록 인도하신 그 은혜도 감사하고 시온 안에 들어왔다는 사실도 감사하고
ਸਾਨੂੰ ਇਸ ਖੁਸ਼ੀ ਵਾਲੀ ਖ਼ਬਰ ਨੂੰ ਆਪਣੇ ਤੱਕ ਨਹੀਂ ਰੱਖਣਾ ਚਾਹੀਦਾ, ਸਗੋਂ ਇਸ ਨੂੰ ਫੈਲਾਉਣਾ ਜਾਰੀ ਰੱਖਣਾ ਚਾਹੀਦਾ ਹੈ।
이 기쁜 소식을 그냥 우리만 알고 있을 것이 아니라 자꾸 알립시다.
ਇੱਕ ਵਾਰ ਫਿਰ, ਮੈਂ ਸਵਰਗੀ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਇਸ ਧਰਤੀ ਤੇ ਰਹਿੰਦਿਆਂ ਹੋਏ ਵੀ ਸਵਰਗ ਦੇ ਰਾਜ ਦੀ ਸ਼ਾਂਤੀ ਦਾ ਅਨੁਭਵ ਕਰਨ ਅਤੇ ਅੰਤ ਵਿੱਚ ਆਪਣੇ ਸਵਰਗੀ ਘਰ ਵਿੱਚ ਵਾਪਸ ਆਉਣ ਲਈ ਕਹਿਣਾ ਚਾਹਾਂਗਾ।
그래서 천국의 평화와 천국에서 허락하시는 그 평강 이 땅에서도 다 맛보고 영원한 천국 고향으로 돌아갈 수 있는 우리 하늘 가족들 다 되시기를 거듭 부탁드리면서 말씀 여기서 마치도록 하겠습니다.
ਇਸ ਦੁਆਰਾ ਮੈਂ ਉਪਦੇਸ਼ ਨੂੰ ਸਮਾਪਤ ਕਰਨਾ ਚਾਹਾਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
감사합니다.